ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਮਕੰਦ, ਮੈਨੂੰ ਤਾਂ ਲੱਗਦਾ ਪੈ ਗਿਆ ਗਿੱਧਾ ਭੈਣ ਦਾ ਯਾਰ ਅਲੌਸਮੈਂਟ 'ਚ।
ਹਾਂ, ਗੱਲ ਪੱਕੀ ਹੈ ਤੇਰੀ, ਹੋਕਾ ਦੇਤਾ ਬਾਬੇ ਨੇ।
ਮੈਂ ਤਾਂ ਕਹਿੰਦਾ ਚੱਲ ਫਿਰ ਹੁਣ ਜਾਣ ਕੀ ਦੇਣੀ ਆ, ਘੇਰਾ ਪਊ, ਪਿੰਡ ਉੱਠ ਖੜਿਆ ਸਾਰਾ।
ਆ ਜਾ, ਚੱਲ ਗਏ ਜਾ।
ਖੜ ਜਾ ਓਏ, ਛੋਟੀ ਛੋਟੀ ਕੋਈ ਟੰਬਾ ਟੰਬਾ
ਹੈਂ, ਤੰਬਾ ਚੱਕ ਲਿਆ। ਭਾਵੇਂ ਦੇ ਯਾਰ ਦਾ ਬੜੇ ਯਾਰ ਛਾਪੇ ਨੂੰ ਪੈ ਗਏ,
ਮੇਰੇ ਸਹੁਰਿਆਂ ਦਾ। ਚੱਲ ਕੱਢਾਂ ਜਮਾ ਛਾਮ ਤੜਕੇ ਬਾਈ ਤੇਰਾ ਨਾਂ ਟਿਕਦਾ ਨਾ ਗੱਲ ਅਲੌਸਮੈਂਟ ਹੁੰਦੀ।
ਮੈਸਾਂ ਚੋਰੀ ਕਰਨ ਵਾਲੇ ਹੋਣਗੇ। ਹੈਂ, ਹਾਂ,
ਅਗਲਾ ਕਹਿੰਦਾ ਰਾਹੂ ਵਿੱਚ ਯਾਰ।
ਇਹ ਤਾਂ ਬਾਹਾ ਮੈਨੂੰ ਫ- ਮੁੰਡੇ ਨੇ ਫੋਨ ਕਰਤਾ ਚੱਲੀ।
ਹਾਂ ਚੱਲ ਕੱਢ ਕੇ ਬੱਟ ਐਂ ਕਰੀ ਮਾੜਿਆ ਮਗਰ ਨਹੀਂ ਕਿ ਅਗਲੇ ਕੋਲੇ ਅਸਲਾ ਹੁੰਦਾ।
ਆ ਜਾ। ਹੈਂ, ਨਾ ਨਾ, ਇਹ ਤਾਂ ਕੀ ਗੱਲ।
ਐਂ ਤਾਂ ਸਾਰਾ ਪਿੰਡ ਉੱਠ ਖੜਿਆ ਹੋਣਾ।
ਉੱਠ ਖੜਿਆ ਉਹ ਦੇਖ, ਪੰਜ ਚਾਰ ਬੰਦੇ ਫਿਰਦੇ ਆ।
ਚੱਲ ਚੱਲ ਬਾ ਨਾਲ ਹੀ ਚੱਲ ਚੱਲ।
ਆ ਜਾ, ਜਾ, ਜਾ।
ਕੰਧ ਉਹ ਦਾ ਰੌਲਾ ਤਾਂ ਲੜਕਾ ਜਿਹਾ ਇੱਧਰ ਵੱਜਿਆ ਹੋਵੇ।
ਹੈਂ, ਐਸ ਪਾਸੇ ਆ ਚੱਲ, ਆ ਜਾ, ਭੱਜ ਚੱਲ।
ਹਾਂ ਇਸ ਪਾਸੇ ਚੱਲ, ਸਕੂਲ ਬੰਨੀ ਘੇਰਨਗੇ।
ਉਹ ਗਏ ਓਏ, ਉਹ ਉੱਥੇ ਉਹ ਹੋ ਰਿਹਾ ਇਕੱਠ ਜਾ, ਉਹ ਹੋ ਰਿਹਾ ਇਕੱਠ ਜਾ।
ਡਰਾਈਵਰ ਅੱਜ ਨਹੀਂ ਬਾਈ ਤੇ ਲੌਸਮਿੰਟਾਂ ਹੋਣ ਲੱਗ ਗਈਆਂ।
ਨਾ ਨਾ, ਅੱਜ ਨਹੀਂ, ਮੁਸ਼ਕਲ ਹੈ।
ਕੰਜਰ ਦੇ ਬਗਾਨਾ ਪਿੰਡ ਗਾ।
ਹਾਂ, ਤੋੜਨਗੇ ਅੱਜ ਆਪਣੀਆਂ ਲੱਤਾਂ ਹਨਾ।
ਕਿਹੜੀ ਮਣੀ ਕੰਜ ਕਿਹੜੇ ਪਾਸੇ
ਮੈਂ ਕਹਿੰਦਾ ਤੂੰ ਐਂ ਭੱਜ ਲਾ, ਐਂ ਹੋ ਜਾ
ਹੈ? ਆ ਜਾ ਫਿਰ। ਕੰਜਰ ਦੇ ਤਾਂ ਉੱਤੇ ਚੜਦੇ ਤੁਰੇ ਆਉਂਦੇ ਆ।
ਬਣੋ ਬਾਣੀ ਤੇ ਹੋਰ
ਉਹ ਭੈਣ ਦੀ ਲੌੜਾ ਲੈਣਾ, ਤੂੰ ਕਿੱਧਰ ਡਿੱਗਦਾਗਾ?
ਦੇਣਗੇ ਤੈਨੂੰ ਨਾਗਮਣੀ, ਖੜ ਜਾ।
ਦੇਖੀ ਜਾਊਗੀ ਜਿਹੜੀ ਬਣੂਗੀ ਭਾਈ।
ਅੱਜ ਬੰਦੇ ਆ ਗਏ ਓਏ, ਕਿੱਥੇ ਆ? ਖੜੋ ਓਏ, ਖੜੋ ਓਏ। ਉਹ ਕਿਹੜੇ ਹੋ ਤੁਸੀਂ? ਖੜੇ ਖੜੇ
ਹਾਂ ਬਾਈ,
ਹਾਂ ਹਾਂ, ਕਿਵੇਂ?
ਖੜੇ, ਕਿਹੜੇ ਹੋ?
ਅਸੀਂ ਤਾਂ ਰਾਹੀ ਆ ਬਾਈ।
ਕੌਣ ਹੋ ਤੁਸੀਂ? ਕਿਹੜੇ ਰਾਹੀ ਹੋ? ਇੱਥੇ ਖੜੋ ਤੇ ਸਾਲੇ ਰਾਹੀ ਦੇ ਬਾਬੇ
ਉਹ ਗਾਂਹ ਜਾਂਦੇ ਅਸੀਂ ਤਾਂ।
ਕੀ ਗੱਲ ਹੋ ਗਈ?
ਕੀ ਗੱਲ ਕੀ?
ਲੌਸਮੈਂਟ ਇੱਥੇ ਖੜੋ, ਇੱਧਰ
ਉਹ ਕੋਈ ਗੱਲ ਤਾਂ ਦੱਸੇਗਾ
ਓਏ
ਇੱਧਰ ਖੜ ਜਾ,
ਯਾਰ।
ਕੋਈ ਅਸੀਂ ਲਟੇਰੇ ਆ ਯਾਰ,
ਮਾਰੂ ਮੈਂ। ਇੱਥੇ ਖੜਾ,
ਹਾਂ,
ਕੀ ਗੱਲ ਹੋ?
ਇੱਥੇ ਖੜਾ, ਮੈਂ ਤੰਗਲੀ ਨਾਲ ਮੱਥਾ ਪਾੜ ਦੂੰ।
ਉਹ ਕੰਮ ਤਾਂ ਦੱਸ ਸਾਨੂੰ।
ਇੱਥੇ ਖੜੋ, ਇੱਥੇ ਖੜੋ।
ਰਾਹ ਛੱਡ ਦੇ ਯਾਰ।
ਤੁਸੀਂ ਇੱਥੇ ਉਹ ਮੁੰਡੇ ਆਓ ਆਓ, ਆ ਬੰਦੇ
ਉਹ ਰਾਹ ਚ
ਆਹੀ ਆਪਾਂ ਕਹਿੰਦੇ
ਆ ਫਿਰਦੇ ਆ ਫਿਰਦੇ ਆ।
ਓ ਬਾਈ, ਅਸੀਂ ਤਾਂ ਗਾਂਹ ਜਾਣ ਵਾਲੇ ਆ ਯਾਰ।
ਇਹਨਾਂ ਨੂੰ ਫੜੋ, ਇਹਨਾਂ ਨੂੰ ਫੜੋ, ਇਹਨਾਂ ਨੂੰ ਬੰਨੋ, ਬੰਨੋ ਇਹਨਾਂ ਨੂੰ।
ਚੱਲ ਉਧਰਲੇ ਚੱਲ ਬਚਣਾ ਇਹਨਾਂ ਨੂੰ।
ਗੱਲ ਕੀ ਹੋ ਗਈ ਯਾਰ?
ਉਹ ਸਾਨੂੰ ਤਾਂ ਗੱਲ ਤਾਂ ਦੱਸੋ ਯਾਰ,
ਅਸੀਂ ਦੱਸਦੇ ਹਾਂ ਤੁਹਾਨੂੰ ਗੱਲ ਹੋ ਗਈ।
ਦੱਸਾਂਗੇ ਤੁਹਾਨੂੰ ਸਾਰਾ ਕੁਝ ਹੀ ਦੱਸਾਂ।
ਪਰਦੇਸੀ ਬੰਦੇ ਆ ਯਾਰ ਅਸੀਂ।
ਚੱਲ, ਸਾਲਾ ਪਰਦੇਸੀ ਦਾ ਇੱਧਰ ਚੱਲ ਸਿੱਧਾ।
ਉਹ ਅਸੀਂ ਕੋਈ ਕੀ ਹੈ
ਲੁੱਟਾਂ ਖੋਹਾਂ ਕਰਦੇ
ਸਾਲੀ ਲੁੱਟਾਂ।
ਆ ਸਾਡੇ ਚੰਦ ਓਏ,
ਕਰ ਜਾ
ਓਏ ਉਹ ਚੰਦ
ਆਹੀ ਆ ਜੀ,
ਆਹੀ ਜਾ।
ਬਾਈ, ਚੰਦ ਬਾਬਾ
ਆ ਗਿਆ ਬਾਬਾ ਚੰਦ। ਆਹੀ ਨੇ।
ਓਏ ਆ ਬਾਈ ਯਾਰ,
ਆਹਾ ਆ ਕੇ
ਆਹ
ਬਾਪ ਦੇ ਯਾਰ।
ਇਹਨਾਂ ਨੂੰ ਬੰਨੋ ਪਹਿਲਾਂ ਤਾਂ।
ਮਾਂ ਜੀ ਅੰਨ ਜਾ ਜਾ ਛੋਜੀ ਜੀ।
ਤੁਸੀਂ ਖਬਰਦਾਰ ਹੋ ਜਾਓ ਸਾਡੇ ਪਿੰਡ ਚ। ਮੈਂ ਖੁੱਲੇ
ਉਧਰਲੇ ਚੱਲ ਤਾਇਆ ਇਹਨਾਂ ਨੂੰ, ਉਧਰ
ਤਾਇਆ
ਓਏ ਅਸੀਂ ਤਾਂ ਯਾਰ
ਖੁੱਲੇ ਪਾਸੇ ਚੱਲ ਤਾਇਆ।
ਕਰੋ
ਮੈਂ ਹੁਣੇ
ਉਹ ਚੱਲ ਚੱਲ,
ਚੰਦ ਤਾਇਆ,
ਉਹਦੇ
ਤਾਇਆ ਉੱਧਰ ਚੱਲ ਇਹਨਾਂ ਨੂੰ।
ਬੰਨਾਂਗੇ ਉੱਥੇ, ਤਾੜਾਂਗੇ
ਚਲੋ ਚਲੋ ਇਹਨਾਂ ਨੂੰ
ਭੱਜ ਨਾ ਜਾਣ, ਮਾਰੀ ਨਾ, ਖੜ ਜਾ।
ਜੇ ਕੁੱਤੀ ਚੋਰਾਂ ਨਾਲ ਰਲ ਜੇ ਫੇਰ ਨਹੀਂ ਫਾਉ ਬੰਦਾ।
ਭੈਣ
ਅੱਗੇ।
ਚੋਰ
ਦੇ ਦੇਖ ਮਾਸਟਰਾਂ ਦੀਆਂ ਲੱਗੇ
ਓਏ
ਓਏ ਹੋਰ
ਬਾਬਾ, ਇਹ ਤਾਂ ਮੈਂ ਮੂਹਰੋਂ ਘੇਰ ਲਏ, ਇਹ ਤਾਂ ਟੱਪ ਗਏ ਸੀ।
ਚੋਰੀ ਕਰੀ ਆ।
ਇਹੀ ਆ ਲੁੱਟਾਂ ਖੋਹਾਂ ਕਰਦੇ ਆ ਸਾਡਾ
ਉਹ ਤਾਂ ਬਾਬਾ ਆ ਗਿਆ ਮੂਹਰੋਂ ਮੈਂ।
ਗੱਲ
ਜੋਗੇ ਆ।
ਸਾਡੇ
ਸਾਡੇ ਕੋਲ
ਦੱਸ ਦਿਓ ਯਾਰ ਤੁਸੀਂ।
ਖੜਜਾ ਮਕਾਨ ਦਾ
ਹੈ ਕੀ ਯਾਰ, ਜੂਆਂ ਨੇ
ਹਾਂ,
ਮੁਸ਼ਕਾਂ ਦੇ ਇਹਨਾਂ ਨੂੰ ਓਏ, ਮੁਸ਼ਕਾਂ ਦੇ ਮੁਸ਼ਕਾਂ
ਮਰਵਾ ਤੇ ਯਾਰ,
ਚਲੋ ਚਲੋ ਯਾਰ,
ਹੈ ਫਿਰ ਉਹੀ ਗੱਲ
ਸਾਲੇ
ਭੱਜ ਨਾ ਜਾਣਾ ਛੇਲੇ।
ਆ।
ਮੇਰੇ।
ਇਹਨਾਂ ਨੇ ਮੈਂ ਚੋਰੀ ਕਰੀ ਆ,
ਕੰਮ ਜਾਂਦੇ
ਲੈ ਚੰਦ ਨਹੀਂ ਲੱਗਦਾ ਕਿ ਹੋਰ ਰੱਖ ਲਈ
ਉਹਨੇ ਮੰਨ ਜਾ ਗੱਲ।
ਆਏ ਤਾਂ ਜਾਂਦੀ ਆ
ਮਾਰ ਬਾਈ ਦਿੰਨਾ ਮੈਂ ਚੰਦ
ਆ ਲੱਗਦਾ ਵੀ ਉਹ ਗਿਆ
ਦਿੰਨੇ ਆ ਸੋਨੂੰ, ਖੜ ਜਾਓ। ਚਲੋ
ਇੱਕ ਸੌ ਵੀਹ ਮਹੀਆਂ ਚੋਰੀ ਹੋ ਗਈਆਂ।
ਬਾਕੀ ਯਾਰ ਤਾਂ ਕਾਹਨੂੰ
ਇਹ ਤਾਂ
ਭੈਣ ਚੋਦ ਅੱਧੀ
ਮੇਰੇ ਪਾਲੇ ਹੋਈ
ਇਹ ਤਾਂ ਬਾਬਾ ਮੈਂ ਮੂਹਰੋਂ ਘੇਰ ਲਏ, ਨਹੀਂ ਟੱਪ ਗਏ ਸੀ।
ਰਾਤ। ਅੱਛਾ, ਕੁੱਤਾ ਕੱਚਾ ਨਾ ਛੱਡਿਆ।
ਹਾਂ,
ਇੱਕ ਮਿੰਟ ਇੱਕ ਮਿੰਟ ਯਾਰ, ਮੈਨੂੰ ਗੱਲ ਕਰਨ
ਹਾਂ ਯਾਰ, ਤਾਂ
ਚੰਦ ਤੂੰ
ਮਕੰਦ
ਗੱਲ ਸੁਣ ਯਾਰ ਸਾਡੀ
ਸਾਨੂੰ ਕਟਾਈ ਜਾਂਦਾ ਓਏ।
ਮਕੰਦ ਮੈਂ ਕਟਾਉਣ ਵਾਲੀ ਗੱਲ,
ਹਾਂ,
ਬਿਨਾਂ ਗੱਲ ਤੋਂ
ਬਗਾਨਾ ਪਿੰਡ ਆ ਯਾਰ, ਤੁਸੀਂ ਵੀਹ ਮਹੀਆਂ ਖਿਲਾਤੀਆਂ ਯਾਰ।
ਅਸੀਂ ਕਿਹਦੀ ਮੈਂ ਖਿਲਾਤੀ?
ਮਕਾਨ ਦੀ ਗੱਲ ਕਰ ਭਾਈ ਆਪਦੇ ਫਿਰ ਫਿਰ
ਪੂਰੂ ਕੀ ਮਾਸ ਚੋਰੀ ਹੋਈ ਆ ਜਾਂ ਨਾਲੇ ਸੀਤੇ ਕੀ ਮਾਸ ਚੋਰੀ ਹੋ ਗਈ
ਸਾਨੂੰ ਪਤਾ ਹੀ ਨਹੀਂ ਯਾਰ ਇਸ ਗੱਲ ਦਾ। ਅਸੀਂ ਅਸੀਂ ਤਾਂ ਆਪਦਾ
ਅਸੀਂ ਯਾਰ ਕੋ ਕੱਟਿਆ ਹੀ ਲੱਗਦੇ ਯਾਰ।
ਤੇ ਹੋਰ
ਮੈਂ ਸਾਨੂੰ ਹੋਰ ਕਾਹਦੇ ਨੇ,
ਕੰਮ ਤਾਂ
ਸਾਖਲ ਤੁਹਾਡੀ ਕਰੀ ਮੂੰਹ
ਸਾਨੂੰ ਕੀ ਲੋੜ ਆ ਬਾਈ ਯਾਰ।
ਸਾਡਾ
ਕੰਮਕਾਰ ਵਾਲੇ
ਆਜ ਕੀ
ਚਾਲੀ ਹਜ਼ਾਰ ਦਾ ਕੱਟਾ
ਬੰਦੇ ਆ ਯਾਰ,
ਕੰਮ ਕਰ।
ਮੁੰਡਾ ਪਰੇ ਹੋ ਕੇ ਗੱਲ ਕਰ
ਸਾਡਾ ਲੈ ਗਿਆ ਕੋਈ ਯਾਰ।
ਅੱਧੀ ਰਾਤ ਭੈਣ ਚੋਦ ਦੇ
ਮੇਰਾ
ਤੁਹਾਡੇ ਕਰਮ ਚੰਗੇ, ਛੋਟੇ ਸੇ ਪਿੰਡ ਪੈ ਗਿਆ ਸੀ, ਸਾਰਾ ਚੱਕ ਕੇ ਲੈ ਜਾਣਾ, ਬੁਰਕੀਆਂ ਨਾਲ ਮਰੀ ਜਾਂਦੇ ਹੋ।
ਹੈ। ਫਿਰ ਯਾਰ ਤੁਹਾਡੀ ਉਹੀ ਗੱਲ ਆ
ਬਿਨਾਂ ਖਾਮ ਗਾ ਯਾਰ ਤੁਰੇ
ਨਹੀਂ, ਇੱਕ ਮਿੰਟ,
ਚੰਦ।
ਜਾਂਦਿਆਂ ਨੂੰ।
ਤੁਸੀਂ ਕੰਮ ਕੀ ਆਏ ਹੋ ਇਸ ਵੇਲੇ? ਮੈਨੂੰ ਐਂ ਦੱਸੋ, ਰਾਤ ਦੇ ਬਾਰਾਂ ਇੱਕ ਦਾ ਟਾਈਮ ਆ ਯਾਰ, ਤੁਸੀਂ ਇੱਥੇ ਢਾਠੀਆਂ ਬੰਨੀ ਫਿਰਦੇ ਹੋ, ਕੰਮ ਕੀ ਆਏ ਹੋ?
ਉਹ ਕੰਮ ਕੁਛ ਨਹੀਂ ਹੈ, ਸਾਡਾ ਹੋ ਗਿਆ ਸਾਧਨ ਖਰਾਬ ਆ
ਅੱਛਾ
ਬਗਾਨਾ ਪਿੰਡ ਹੈ।
ਤੇ ਉਹ ਅਸੀਂ ਲਾ ਕੇ ਆਏ ਮਿਸਤਰੀ ਕੋਲੇ, ਅਸੀਂ
ਅੱਛਾ,
ਇਹ ਤਾਂ ਅਗਰ ਜਾਂਦੇ ਸੁਣ ਪਿੰਡ
ਤਾਂ ਰਾਤ ਕੱਟਣੀ ਸੀਗੀ ਭਾਈ।
ਤਾਂ ਮਕੰਦ
ਨੂੰ ਟੱਪੇ
ਹਾਂ,
ਲਾਣਾ ਦੇ ਕੇ ਦੋ ਦੋ
ਇੱਕ ਮਿੰਟ ਯਾਰ,
ਖੜ ਜਾ ਯਾਰ, ਗੱਲ
ਹਟ ਜੂ ਯਾਰ।
ਮੈਂ ਮੈਂ ਦੇਖ ਮਕੰਦ ਕੋਲੇ ਰਿਹਾ ਵੀਹ ਦਿਨ ਹੋ ਗਏ, ਅਸੀਂ ਕਿਸੇ ਤੁਹਾਨੂੰ ਪਤਾ ਭ- ਭਾਲ ਚ ਸੀਗੇ
ਪੁੱਛ ਲਈਏ, ਕੋਈ
ਅੱਛਾ
ਨਾ ਨਾ ਸਾਨੂੰ ਕੋਈ
ਮੁਸੀਬਤ ਹੈ ਸਾਨੂੰ।
ਤੇ ਮੁਸੀਬਤ ਪੈ ਗਈ।
ਭਾਲ ਨਹੀਂ।
ਮੈਂ ਮਕੰਦ ਕੋਲੇ ਵੀਹ ਸਾਲ ਪੰਚਾਇਤ ਬੰਬਰ ਰਿਹਾ ਬੰਦਾ, ਕੋਈ ਆਏ ਨਹੀਂ ਵੀ ਉਹ ਫੁੱਦੂ ਤੁਰਿਆ ਫਿਰਦਾ।
ਅੱਛਾ,
ਇਹ ਮੈਨੂੰ ਕਹਿੰਦਾ ਵੀ ਚੰਦ ਲੌਸਮੈਂਟ, ਪਹਿਲਾਂ ਤੁਸੀਂ ਮੁੰਡੇ ਨੂੰ ਟੱਕਰੇ, ਉਹਨੇ ਘਰੇ ਗੱਲ ਕਰੀ ਵੀ ਪਾਪਾ ਗੈਰ ਬੰਦੇ
ਆਏ ਦੇ ਗਲੀਆਂ ਬੰਦੇ ਟੱਕਰਦੇ ਹੀ ਰਹਿੰਦੇ ਬੰਦੇ ਨੂੰ।
ਆ ਪਿੰਡ ਯਾਰ
ਆ ਰਾਤ
ਇਹਦੇ ਕੋਲੇ ਤੇ
ਫਿਰ
ਨੂੰ
ਆਉਂਦਾ ਹੁਣ
ਭੱਜਦੇ
ਥੋੜੀ ਤੁਸੀਂ
ਤੁਸੀਂ ਟੱਕਰੇ ਯਾਰ, ਹੈ ਫਿਰ ਉਹੀ ਗੱਲ ਆ।
ਕਿਉਂ ਫਿਰਦੇ ਸੀ? ਭੱਜਦੇ ਕਿਉਂ ਸੀ?
ਭਾਈ ਤੇ ਸਾਨੂੰ
ਅਸੀਂ
ਪਿੰਡ ਚ ਆਪਦੇ।
ਉਹ ਤੂੰ ਮੇਰੇ
ਅਨਾਉਂਸਮੈਂਟ ਕਰਕੇ ਆਏ ਆ।
ਹਲੇ ਤਾਂ ਹਲੇ ਤਾਂ ਚੰਦ ਅਸਲਾ ਕੱਢਦਾ ਸੀ, ਆਹ ਅਸਲਾ
ਮਾਰੀ ਨਾ ਨਾ ਛੋਰਾ ਹੈ।
ਸਾਨੂੰ ਤੁਸੀਂ ਹੁੰਦੇ
ਲੈ ਕਮਾਲ ਹੋ ਗਈ,
ਫਿਰ ਮੈਂ ਕੀ ਆਖਿਆ ਯਾਰ,
ਇਹ ਤਾਂ ਕਰਮ ਚੰਗੇ ਰਹਿ ਗਏ, ਚੰਦ ਦਬੂਕ ਘਰੇ ਭੁੱਲ ਗਿਆ।
ਅਸਲਾ ਕੱਢਦਾ ਸੀ।
ਜਦੋਂ ਚਾਰ ਚਪੇਰੇ ਹੋ ਗਏ
ਅਸਲਾ ਕਿਵੇਂ ਕੱਢਦਾ ਸੀ ਤੂੰ?
ਉਹ ਤਾਂ ਹੁਣ ਡਰਾਪਾ ਤਾਂ ਦੇਣਾ ਹੀ ਹੈ ਯਾਰ।
ਸਾਡੇ ਯਾਰ।
ਬਾਬੇ ਬਾਚਨੇ ਨੂੰ ਧਮਕੀਆਂ ਦਿੰਦੇ ਸੀ ਪਿਸਤੌਲਾਂ ਦੀਆਂ।
ਇਹ ਤਾਂ ਬਾਬਾ ਮੂਹਰੇ ਹੋ ਗਿਆ, ਮੈਂ ਤੰਗਲੀ ਲੈ ਕੇ ਅਸਲਾ ਕੱਢੀ ਜਾਂਦਾ ਸੀ, ਅਸਲਾ
ਅੱਛਾ
ਅੱਛਾ,
ਧਮਕੀਆਂ ਦਿੰਦੇ ਸੀ ਪਿਸਤੌਲਾਂ
ਵੀ ਹੋਊ ਇਹਦੇ ਕੋਲੇ।
ਓਏ ਇਹਦਾ ਪਿਸਤੌਲ ਡਰਾਈਵਰ
ਦੀਆਂ ਉਹ।
ਕਿਹੜਾ ਪਿਸਤੌਲ ਹੈ ਯਾਰ ਸਾਡੇ
ਨੇ ਚਲਾਇਆ ਹੀ ਨਹੀਂ ਕਦੇ,
ਲੈ
ਕੋਲੇ?
ਉਹ
ਹਾਂ,
ਪਿਸਤੌਲ ਦੇਖ
ਚੋਦ
ਵਰਤਿਆ ਹੀ ਨਹੀਂ ਕਦੇ, ਤਾਂ
ਚੰਦ, ਪਿਸਤੌਲ ਦੇਖ ਇਹਦਾ।
ਦੇਖ ਯਾਰ।
ਛੇ ਮਹੀਨੇ ਹੋ ਗਏ।
ਅਸੀਂ ਜਾਣਦੇ ਨਹੀਂ ਕੀ ਹੁੰਦਾ।
ਮੈਂ ਤਾਂ ਮਕੰਦ, ਮੈਂ ਤਾਂ ਕਹਿੰਦਾ ਨੰਗਨ ਹਾਲਤ ਚ ਕਰ
ਹੈਂ, ਹਾਂ ਕਰ ਯਾਰ,
ਹਾਂ,
ਨਾਲੇ ਅਸਲੇ ਦਾ
ਕਰ ਲੈਨੇ ਆ। ਚੰਦ ਹੈ ਫਿਰ ਤੇਰੀ ਉਹੀ ਗੱਲ ਯਾਰ,
ਕਰ ਲਈਏ ਕਰ ਲਈਏ
ਕਿਉਂ
ਤੈਨੂੰ
ਨਾਲੇ ਚੋਰੀ
ਕਰ ਦਈਏ ਨਾ।
ਕਚਾਈ ਨਹੀਂ ਆਉਂਦੀ।
ਦਾ ਪਤਾ ਲੱਗ।
ਕਚਾਈ ਯਾਰ, ਤੁਸੀਂ ਪਹਿਲੀ ਗੱਲ ਮਕਾਨ ਜਿਹੜਾ ਕਰਕੇ ਪੁੱਛਿਆ ਤੁਸੀਂ।
ਹਾਂ,
ਕਿਹਨੇ ਸਾਨੂੰ
ਆਮ ਸਿਆਣੇ ਬੰਦੇ ਆ
ਤੁਸੀਂ ਪੁੱਛਿਆ
ਅਸਲਾ ਕੱਢ,
ਯਾਰ।
ਪਤਾ ਹੀ ਹੈ ਕੀ ਹੈ, ਇੱਥੇ ਚੰਦ
ਅਸਲਾ ਅਸਲਾ ਕੱਢ।
ਓਏ ਤੁਹਾਡੇ ਕੋਲ ਰਾਤ ਰਹਿਣਾ ਸੀ?
ਹੋਊਗਾ ਤੇ ਰਹਿ ਜਾ ਤੇਰਾ ਕਰ ਲਾਂਗੇ।
ਜਵਾਕ ਤੋਂ ਘਰ ਪੁੱਛਿਆ ਯਾਰ।
ਇਹ ਤਾਂ ਮੈਂ ਇਹ ਤਾਂ ਮੈਂ ਤੈਨੂੰ ਦੱਸਦਾ ਗੱਲ,
ਓਏ ਅਸੀਂ ਤਾਂ ਰਹਿਣਾ ਸੀ।
ਉਹ ਮੇਰੇ ਇੱਡੀ ਤੇ ਹੱਥ ਮਾਰ ਕੇ ਬੰਦ ਹੋਏ ਪਏ।
ਮ- ਮੁੜ ਕੇ ਗੱਲਾਂ ਬਣ ਜਾਂਦੀਆਂ, ਫਿਰ ਤੂੰ ਆਖੇਂਗਾ ਕੀ ਗੱਲ ਕਹਿੰਦਾ, ਵੱਡੇ ਛੋਟੇ ਦੀ ਸ਼ਰਮ ਆ।
ਹਾਂ,
ਇਹ ਤਾਂ ਐ ਨਹੀਂ ਪਤਾ ਤੇਰੇ ਵਾਲੀ ਮੰਗ ਰਾਏ ਹੁਣ ਕੋਈ ਗੱਲ ਬਾਤ।
ਅੱਛਾ, ਪਾ ਮਸਲਾ
ਹਾਂ ਲੈ
ਤਾਂ ਤਾਂ ਹੀ ਭੱਜਦੇ ਸੀ, ਤਾਂ ਹੀ ਭੱਜਦੇ ਸੀ।
ਪਾਪਾ ਲਾਣੇ ਤੇ ਜਾ ਭੈਣ
ਉਹ ਚੰਦ ਕਿਉਂ ਕਟਾਈ ਜਾਂਦਾ ਓਏ
ਇਹਦਾ ਅਸਲਾ ਕੱਢੋ, ਉਹ ਮੁੰਡਾ ਮਾਰਤਾ।
ਖੜ ਜਾ ਖੜ ਜਾ,
ਐ ਕਰ ਯਾਰ,
ਉਹ ਬਸ ਯਾਰ,
ਕਾਲ ਨਾ ਕਰ।
ਓਏ।
ਅਸ
ਤੂੰ ਐ ਕਰ, ਦਬੂਕ ਜਾ ਚੱਕ।
ਖੜ ਜਾ, ਕਾਲ ਨਾ ਕਰ ਜਿਵੇਂ ਤਾਏ
ਇਹਦੇ ਕੋਲੇ ਅਸਲਾ ਦੀਆਂ ਤੇ
ਮਾਰ
ਉਹ ਨਹੀਂ ਯਾਰ, ਕਾਹਨੂੰ ਅਸਲਾ ਯਾਰ।
ਅਸਲਾ ਕੱਢ, ਅਸਲਾ ਕੱਢ।
ਮੇਰੀ ਗੱਲ ਹੋਈ
ਸੱਟ ਨਾ
ਹੱਥ ਕੜਾ ਕਰ
ਬਾਬਾ ਹੱਥ
ਖਾ ਲੈ,
ਜਾਣਾ ਜੀ ਮੈਂ
ਚੱਕਦਾ।
ਫਿਰ ਆਈ ਪਿੰਡ ਤੈਨੂੰ ਦੇਊਂਗਾ ਮੈਂ ਦਾਣੇ
ਸੱਟ ਨਾ ਖਾ ਲੈ।
ਬਈ, ਇੱਥੇ ਖੜਾ, ਇੱਧਰ ਆ।
ਤੂੰ ਲੌੜਾ ਫੜਨੀ ਕਿਹੜਾ ਫੜ
ਸਾਡੇ ਪਿੰਡ ਨਹੀਂ ਯਾਰ ਤੁਸੀਂ ਜਾਂਦੇ।
ਖਾਣ ਪੀਣ ਵਾਲੇ ਚੌਰਾ
ਚੰਦ ਚੰਦ ਪਾਣੀ ਉਧਰ ਗਏ।
ਇਹ ਜਾਣ
ਦੇਖਾ।
ਜਾਣਦਾ ਯਾਰ,
ਇੱਥੇ ਖੜ ਕੇ ਗੱਲ
ਹੈ
ਮੈਂ ਰੋਕੀ ਜਾਨਾ,
ਰੋਜ਼ ਚਾਹ ਪੀ ਕੇ ਆਉਂਦਾ।
ਹਾਂ,
ਮੈਂ ਰੋਕੀ ਜਾਨਾ ਨਹੀਂ ਰੂਮ ਵਾਂਗੂ ਪਿੰਡ ਜਾਣਗੇ ਤੂੰ।
ਚੰਦ
ਪੈਸੇ ਦੇਣਗੇ।
ਹਾਂ ਸ਼ਾਬਾਸ਼।
ਖੰਬੇ ਨਾਲ ਨਾ ਬੰਨਣਗੇ ਇਹਨਾਂ ਨੂੰ, ਖੰਬੇ ਨਾਲ ਬੰਨੋ,
ਖਾ ਖਾ ਭੁੱਖੀਆਂ ਆਪਣੇ ਤੂੰ ਵੇਖ ਲੈ
ਹਾਂ, ਚਾਹ
ਕੀ ਭੁੱਕੀ ਓਏ
ਤੂੰ
ਪੀਂਦਾ ਰੋਜ਼।
ਕੀ
ਚੌਰਾ
ਤੇ ਜਾਣਾ ਯਾਰ ਸਾਨੂੰ
ਤੂੰ
ਬੈਠਾ ਹੋਣਾ।
ਤੂੰ
ਤੂੰ ਯਾਰ ਪੰਚਾਇਤ ਖੜੀ ਹੈ ਸਾਰੀ, ਤੂੰ ਇਹ ਗੱਲ ਦੱਸੋ, ਤੁਸੀਂ ਦੋਨੇ ਗੁਨਾਹਗਾਰ ਹੋ ਵੀ ਮੈਂ
ਗੁਨਾਹਗਾਰ ਕਾਹਦੇ ਆ ਯਾਰ, ਇਸ ਤਾਂ ਰਾਤ ਕੱਟਣੀ ਸੀ।
ਫਿਰ ਅਸਲਾ ਕੱਢ ਦਿਓ।
ਕਹਿੰਦਾ ਸਾਰੇ
ਭੈਣ
ਇੱਥੇ ਸਾਰੇ
ਰਾਤ ਦੇ
ਦੀ ਫੁੱਦੀ ਰਾਜਸਥਾਨ ਤੋਂ ਐ ਗੁੜ ਲੈ ਕੇ ਰਾਤ ਕੱਟਣ ਨੂੰ।
ਧਰਮਸ਼ਾਲਾ ਖੁੱਲੀ ਆ ਵੀ ਕਮਰੇ ਮਿਲਦੇ ਨੇ।
ਉਹ ਸਾਧਨ ਖਰਾਬ ਹੋ ਗਿਆ ਮੁੰਡੇ ਸਾਡਾ।
ਹੋਰ ਯਾਰ ਅਸੀਂ ਗੱਲ ਦੇ ਕਿੱਥੇ
ਕਿੱਥੇ ਆ ਸਾਧਨ ਤੁਹਾਡਾ? ਤਾਂ
ਉਹ ਖੜਾ ਮਿਸਤਰੀ ਕੋਲੇ
ਜਾਂਦੇ ਆ?
ਸਾਧਨ ਮੰਗਾਓ ਇਹਨਾਂ ਦੇ।
ਕੋਈ
ਮਿਸਤਰੀ
ਬਾਕੀ ਛਾਪ
ਸਬੂਤ ਦਿਖਾ ਲੈ।
ਕੋਲੇ ਖੜਾ।
ਲੈ ਲੰਬਰ ਦਾ ਸਾਧਨ ਰੱਖਿਆ, ਨੋਟ ਕਰ।
ਅਸਲਾ ਕੀ ਕਰਨਾ ਤੁਸੀਂ?
ਕਿਹਦਾ?
ਆ ਮੁੰਡਾ
ਕਿੰਨੇ ਨੰਬਰ ਨੰਬਰ?
ਬੱਤੀ ਬਾਨਵੇਂ, ਬੱਤੀ ਬਾਨਵੇਂ।
ਕਚਹਿਰੀਆਂ 'ਚ ਲੱਗਿਆ ਰਿਹਾ ਹੈਂ, ਕੱਲਾ ਬੱਚੀ ਬਣ ਸਾਰਾ ਲਿਖਿਆ ਉਹ
ਲੈ
ਹਾਂ ਗਾਂ ਕੋਈ ਮਾੜਾ ਮੋਟਾ
ਲੈ ਯਾਰ ਉਹੀ ਗੱਲ ਕਰਦੇ ਹੋ ਤੁਸੀਂ
ਦਾਲ ਪਤਾ ਨਹੀਂ
ਆ ਨੰਬਰ ਪਲੇਟ
ਗੱਲ।
ਤੁਹਾਨੂੰ ਯਾਰ, ਮੂੰਹ
ਦੇਖ ਲੈ।
ਪੰਜ ਸੌ ਤਾਂ ਇਹਨਾਂ ਕੋਲੇ।
ਦੇਖੀ ਕਿਵੇਂ ਕਰੇ ਆ।
ਇੱਥੇ ਵੀਹ ਮਹੀਆਂ ਚੋਰੀ ਹੋ ਗਈਆਂ, ਮੈਂ ਤੈਨੂੰ ਦੱਸਾਂ ਨਾਲ ਤੇ
ਓਏ ਅਸੀਂ ਮਹਿੰਗਾ ਤੇਰੀ ਚੋਰੀ
ਅਸੀਂ ਇਹ ਜਿਹੇ ਕੰਮ
ਆ
ਕਰਦੇ ਯਾਰ, ਹੈ ਫਿਰ
ਦੇ
ਤਾਂ ਚੰਦ ਲੱਗਦੀ
ਜਾਮ
ਘਰ ਭਾਲਦੇ ਯਾਰ।
ਕੱਟਿਆਂ
ਲਾਈ ਜਾਂਦਾ ਯਾਰ।
ਨਹੀਂ ਮਕਾਨ ਦਾ ਘਰ ਪੁੱਛਣ ਦਾ
ਵਾਲਾ, ਆ ਤਾਂ ਲੱਗਦੀ ਕੱਟਿਆਂ ਵਾਲਾ ਮੈਨੂੰ।
ਓਏ ਬਾਈ ਨਾਲ ਜਾਮ
ਹੱਕ
ਇਹ ਮਕੰਦ
ਨਾ ਲਾ,
ਮੇਰਾ ਘਰ ਪੁੱਛਿਆ ਤੁਸੀਂ ਹੈ
ਕੋਲੇ ਤਾਂ ਅਸੀਂ ਐਂ ਸੀ ਵੀ ਰਾਤ ਕੱਟ ਲਾਂਗੇ ਚੱਲ।
ਜਾਣਦੇ ਨੇ ਜਾਣਦੇ ਨਹੀਂ ਸਾਨੂੰ।
ਜਾਣ ਨਹੀਂ ਪਛਾਣ ਨਹੀਂ ਜਾਂ ਰਾਤ
ਇਹ
ਮੈਂ
ਕਿਵੇਂ ਕੱਟ ਲਾਂਗਾ ਭੈਣ ਚੋਦ।
ਗਿਆ ਸਾਡੇ ਪਿੰਡ ਯਾਰ।
ਮੈਂ ਤਾਂ ਹੋਰ ਕਹਿਣਾ ਬੰਬਰਾ ਹੈ ਮਕਾਨ ਓਏ,
ਮਾੜਾ ਜਿਹਾ ਸਾਨੂੰ ਸ਼ੱਕ ਸੀ ਮੁੰਡਿਆ
ਹਾਂ
ਮੈਂ ਤਾਂ ਤੈਨੂੰ ਹੋਰ ਕਹਿਣਾ
ਠੀਕ ਹੈ ਵੀ ਉਹਦੇ ਕੋਲੇ ਹੋਊ।
ਕੋਈ ਨਾ, ਜਿਵੇਂ ਤਾਏ ਹੋਰੀ ਕਹਿੰਦੇ ਆ।
ਗੱਲ ਬੰਬਰਾ ਵੀ ਇਹਨਾਂ ਨੂੰ ਸਜ਼ਾ ਦੇ ਜਿਹੜੇ ਆਪਣੇ ਟੋਬੇ ਚੋਂ ਮਿੱਟੀ ਕੱਢੀ ਜਾਂਦੇ ਨੇ ਗਾਲੇ ਤੜਕੇ ਉਹਨਾਂ ਦੇ ਨਾਲ ਲਾ ਇਹਨਾਂ ਨੂੰ ਗਰਮੀ,
ਹਾਂ
ਬੱਠਲ ਚ ਗਏ।
ਗੱਲ ਪੱਕੀ ਹੈ,
ਇਹਨਾਂ ਨੂੰ ਉਹ ਸਜ਼ਾ ਦਿਓ।
ਹੱਥ ਉਹਨਾਂ ਨੇ ਬਾਬਾ
ਸੋਨੂੰ ਕਚਾਈ ਨਹੀਂ ਆਉਂਦੀ ਤੈਨੂੰ?
ਉਹ ਸਜ਼ਾ ਦੇ।
ਕਿਉਂ
ਹਾਂ ਯਾਰ, ਇਹ ਗੱਲ ਹੈ ਕੋਈ?
ਫਿਰ ਤੁਸੀਂ ਬਗਾਨੇ ਪਿੰਡ ਚ ਅਗਲੇ ਕੋਈ ਵਾਰਦਾਤ ਨੂੰ ਅੰਜਾਮ ਦੇ ਜੇ, ਓਏ ਮੇਰਾ ਨਾਂ ਚੁੱਕੀ ਜਾਊ ਅਗਲਾ,
ਰਾਤ ਕੱਟਣੀ ਸੀ ਯਾਰ, ਕੋਈ ਗੱਲ ਹੈ ਇਹ? ਦੱਸ
ਅਗਲਾ ਕੋਈ
ਤੁਸੀਂ ਘਰ ਪੁੱਛ ਲਓ ਇਹਨਾਂ ਕੋਲ।
ਯਾਰ, ਹੈ ਫਿਰ ਉਹੀ ਗੱਲ ਆ, ਝਗੜੀਆਂ ਗੱਲਾਂ
ਪਿੰਡ ਦੇ ਸੀ
ਘਰਦਿਆਂ ਨੂੰ ਸਾਨੂੰ
ਕਰਦਾ।
ਨਹੀਂ।
ਭੁਲੇਖਾ ਪੈ ਗਿਆ ਵੀ
ਜਦ ਤੁਸੀਂ ਅਸਲਾ ਕਿਵੇਂ ਕੱਢਦੇ ਹੋ ਫਿਰ ਭੱਜਦੇ ਕਾਹਤੋਂ ਜੇ ਤੁਸੀਂ ਸੱਚੇ
ਕੁੱਤੀ ਵਲੀ ਜਾਂਦੀ ਹੈ ਚੋਰਾਂ ਨਾਲ, ਕੀ ਕਰੇਗਾ ਡਰਾਈਵਰ ਯਾਰ?
ਨਹੀਂ ਰਾਤ ਰਾਤ ਕੱਟਣ ਨੂੰ ਭੈਣ ਦੀ ਫੁੱਟੀ ਤੁਸੀਂ
ਹੋ?
ਇਹਨੂੰ ਸਾਰਾ ਪਤਾ ਹੈ
ਨਹੀਂ, ਰਾਤ ਕੱਟਣ ਨੂੰ ਮਲੇਰਕੋਟਲੇ ਵਾਲੇ ਲੋਹੇ ਵਾਲੇ ਸੀ ਤੁਸੀਂ ਵੀ ਵੀਹ ਪਿੰਡ
ਨਾ ਤੂੰ ਇੱਥੇ ਕਿਉਂ ਆਇਆ
ਹਾਂ
ਕੱਢਤੇ ਵੀ ਕੜਾਈਆਂ ਨਹੀਂ ਲੱਗੀਆਂ ਤੁਹਾਡੀਆਂ।
ਬੈਠਾ ਵੀ ਫਿਰ? ਵੀਹ ਦਿਨ ਹੋ ਗਏ ਤੂੰ ਕਿਉਂ ਪਿੰਡ
ਨਾ ਤੂੰ ਵਿੱਚ
ਇਹਨਾਂ ਦੀ
ਭੱਜਿਆ?
ਸਾਡਾ ਅਸੀਂ ਤਾਂ
ਇਹ ਤਾਂ
ਰਿਸ਼ਤੇਦਾਰੀ ਆ ਇੱਥੇ।
ਮੁਸੀਬਤ ਜਾ
ਰਿਸ਼ਤੇਦਾਰੀ ਹੈ, ਇੱਥੇ ਮੇਰੇ ਕੋਲੇ ਰਹਿੰਦਾ।
ਮੁਸੀਬਤ ਨੂੰ ਕੂੰਗਾ ਕਾਤਲ ਕਰਿਆ ਤੂੰ
ਉੱਤੋਂ ਤੂੰ
ਸਕੀਰੀ ਸਾਡਾ
ਹਾਂ
ਆਕੜਦਾ
ਮੁਸੀਬਤ ਆ।
ਸਾਡਾ ਤਾਂ ਆਪਦਾ ਮਾੜਾ ਨਿਕਲ ਗਿਆ, ਬੇੜਾ ਪੈ ਗਿਆ ਭੈਣ ਚੋਦ ਦਾ।
ਓਏ ਹੱਥ ਨਾ ਲਾ ਤੂੰ ਮੇਰੇ
ਆਕੜਦਾ ਕਿਵੇਂ ਉੱਤੋਂ ਬਾਪੂ
ਹਾਂ
ਅਸਲਾ ਕੱਢੀ,
ਨਾਲ?
ਇਹ ਤਾਂ ਰਾਜੇ ਬਣ
ਅਸਲਾ ਕੱਢ,
ਮਾਂ।
ਜਾਂਦੇ
ਅਸਲਾ ਕੱਢ।
ਅਸਲਾ ਬਾਈ
ਕਿਵੇਂ ਕਰੀਏ,
ਹੈਂ।
ਡਰਾਈਵਰ ਨੇ ਚਲਾਇਆ ਨੀ, ਛੇ ਮਹੀਨੇ ਹੋ ਗਏ ਵਰਤੇ ਨੇ,
ਕਿਵੇਂ ਕਰੀਏ
ਲਾਇਆ ਨੀ ਨਾਲੇ
ਪਿਸਤੌਲ ਨੂੰ ਜਾਰ ਲੱਗ ਰਹੀ
ਭੈਣ ਦਾ ਯਾਰ
ਛਡਾਉਣ
ਪਿਸਤੌਲ
ਹੈ ਤੈਨੂੰ।
ਸਿੱਧਿਆ ਹੱਥ
ਕੱਢੋ ਮੁੰਡੇ, ਕਿੱਥੇ ਇਹ?
ਧਮਕੀ
ਪਿਸਤੌਲ ਕੱਢੋ,
ਨਾ ਅਲੀ ਸਵਲੀ ਬਾਗੇ
ਕਾਹਨੂੰ ਮਾਰ ਦਿੰਦੇ
ਇੱਕ
ਪਿਸਤੌਲ
ਯਾਰ ਤੁਸੀਂ,
ਮਿੰਟ
ਕੱਢੋ, ਨੰਗੇ ਕਰੋ ਇਹਨਾਂ ਨੂੰ।
ਹੈ ਫਿਰ ਉਹੀ ਗੱਲ,
ਰੌਲਾ ਨਾ ਪਾ, ਅਸੀਂ ਅਸੀਂ ਗੱਲ ਕਰਦੇ ਹਾਂ ਸਿਆਣੇ
ਕਿਵੇਂ ਕਰਦੇ ਆ ਤਾਏ?
ਹੈਂ।
ਉਰੇ ਹੋ ਮਕਾਨ ਉਰੇ।
ਬਾਬੇ ਭੱਜ ਨਾ ਜਾਣਾ, ਅਸੀਂ ਫੜੀ ਖੜੇ ਤਾਇਆ।
ਕਾਹਨੂੰ ਮਾਰ ਦਿੰਦੇ। ਉਹ ਐ ਨਹੀਂ ਭੱਜਦੇ ਸੀ।
ਓਏ ਇੱਕ ਮਿੰਟ ਯਾਰ, ਖੁੱਡੂ ਨਾ ਪੱਟੋ।
ਆਏ ਕਿਵੇਂ ਤੰਗਲੀ ਟਪਾ ਦੂੰ
ਤੇਰੇ
ਡਰਾਈਵਰ
ਵਿੱਚ ਦੀ।
ਜਾਣੂ ਬੰਦੇ ਆ ਮਸਾਂ ਅਲੀ ਸਵਲੀ ਬਾਗੇ ਜੜ
ਤੰਗਲੀ ਫੜ ਲੈਣਾ। ਮੈਂ ਕਦ ਚਾਰ ਨੂੰ ਨਹੀਂ ਆਉਣ ਦਿੰਦਾ ਕੱਲਾ,
ਬੰਦੇ ਖਰੂ ਚੋਰੀ ਚ ਵੱਖੇ ਵਾਲੇ ਤਾਂ
ਹਾਂ, ਐ ਤੈਨੂੰ
ਮੈਂ
ਹੈ ਨਹੀਂ।
ਨਹੀਂ ਵਿਕਾਸ
ਭੁਲੱਖੇ ਦਾ ਖੜਿਆ ਨਹੀਂ ਮੈਂ
ਮੁੰਡੇ ਇਹ
ਇਹ ਮੈਂ ਤੈਨੂੰ ਦੱਸਦਾ
ਵੀ
ਗੱਲਾਂ ਹੋਰੂ
ਗੱਲ,
ਹੈਂ।
ਕਰਦੇ ਨੂੰ ਢਾ ਲੋ।
ਇਹ ਮੈਂ ਤੈਨੂੰ
ਚੱਕ ਲਾ ਬਈ।
ਆ ਟੌਰੇ ਵਾਲੇ ਦੇ ਮੈਂ ਕਹਿੰਦਾ ਇਹਨੂੰ ਲਟਿਆ ਪਹਿਲਾਂ ਤਾਂ।
ਗੱਲਾਂ ਦੋ ਨੇ, ਕਿਵੇਂ ਜਾਂ ਤਾਂ ਭਾਈ ਓਏ
ਇਸੇ ਨੂੰ ਦੇ ਦਾਣੇ।
ਇੰਨੀ ਤੰਗਲੀ ਦੀ
ਤੁਸੀਂ ਕਰਦੇ ਹੋ ਚੁੱਪ ਕੇ ਨਾ ਓਏ, ਜਾਂ ਤਾਂ ਜਾਂ ਤਾਂ ਮਤਲ ਇਹ ਫਿਰ ਤੂੰ ਆਖਿਆ
ਖੜ ਜਾ ਜਰ
ਜਾਣਦੇ ਨਹੀਂ ਤੁਸੀਂ।
ਤੇਰੇ ਘਰ ਦੀ ਦੇ ਮਗਰ ਆਇਆ ਕੋਈ ਕਿਤੋਂ।
ਕੋਈ ਨਹੀਂ, ਖੜ ਜਾ।
ਐਂ ਕਿਵੇਂ ਆਇਆ ਜਰ
ਸਹੀ ਸਹੀ ਦੱਸੋ, ਕੱਟਿਆਂ ਵਾਲੇ ਤਾਂ ਨਹੀਂ?
ਉਹ ਗੱਲ ਕਰਨ ਨੂੰ ਆ ਵੀ ਜਾਂ
ਸਾਲਾ
ਹੁਣ
ਮਤਲ
ਕੱਟਿਆਂ ਵਾਲੇ ਤਾਂ ਨਹੀਂ?
ਮਾਰਦੇ ਸੀ ਯਾਰ ਕੱਟਿਆਂ
ਗੱਲ ਦਾ
ਜਾਂ ਮਤਲ ਇਹ ਬਿੜਕ
ਦੇ।
ਆਹ ਤਾਂ ਲੱਗਦਾ।
ਤੇ ਨਾਗਮਨੀ ਦੀ ਤੇ
ਹਾਂ ਸਰਦਾ
ਉਹੀ ਮੈਂ
ਨਾਗਮਣੀ ਜੀ ਤੇ ਆਏ ਹੋਣਗੇ।
ਵਰਦਾ
ਇਹਨਾਂ ਨੂੰ ਭੈਣ ਦੇ ਲੰਨਾਂ ਨੂੰ ਕਿਸੇ ਨੇ ਕਹਿ ਵੀ ਉੱਥੇ
ਖੜੇ ਚੰਦ ਨੂੰ ਗੱਲ ਕਰਨ ਦੇ ਮਾੜੀ ਜੀ,
ਇਹ
ਹੋਊਗੀ ਬੜੀ ਤੋਂ
ਮੈਂਬਰ ਨਾਲ ਗੱਲ ਕਰ ਲੈਣ ਦੇ ਯਾਰ।
ਤੇਰਾ ਮਗੜਾ ਕਰਕੇ ਆਏ ਆ।
ਜਾਂ ਮੇਰਾ ਮੰਗਰਾ ਕਰਕੇ ਇਹਨਾਂ ਨੇ ਆਖਿਆ ਕੁਛ ਨਾ ਕੁਛ ਉੱਥੇ ਬੈਠਾ
ਹੈਂ,
ਮੈਂਬਰ ਕਿਹੜੇ ਲੋਟ ਆਏ?
ਜਿਹੜਾ
ਤੂੰ ਐ ਕਰ, ਮੁੰਡੇ ਦੇਣਗੇ ਮਾਰ, ਸਾਰਿਆਂ ਦੀ
ਮੈਂਬਰ ਇਹ ਦੂਜੇ ਲੋਟ ਹੈ।
ਅੱਛਾ, ਦੂਏ ਲੋਟ।
ਕੁੱਟ ਕੁੱਟ ਪੀਤੀ ਹੁੰਦੀ ਐ ਇਸ ਵੇਲੇ,
ਹਾਂ,
ਕਤਲ ਪੈ ਜੂ।
ਤੇ ਇਹਨਾਂ ਨੂੰ ਟਾਲ ਦੇ ਕਿਸੇ ਲੋਟ।
ਭੇਜ ਲਿਆ ਕਤਲ ਪੈ ਜਾਂਦੇ ਮਗਰੋਂ ਗੱਲਾਂ।
ਹੈਂ, ਹਾਂ, ਲੌਸ ਮੈਂ ਟਾਪਾਂ ਕਰਾਈਏ, ਸਾਰਾ ਕੰਮ ਆਪਣੇ ਤੇ ਆਊ।
ਮੁੰਡੇ ਛੱਡਣੇ ਨਹੀਂ ਇਹ।
ਹਾਂ ਗੱਲ ਸੁਣੀ।
ਹੈਂ,
ਕੋਈ ਨਹੀਂ, ਆਪ ਕਦੇ ਧਾੜੋਂਗੇ।
ਹਾਂ
ਕਰ ਕੋਈ ਇਹਨਾਂ ਦਾ ਹੱਲ,
ਆੜਨ ਨੂੰ ਤੂੰ ਕੀ ਕਰ ਲੇਗਾ? ਹਲੇ ਉਹ ਧਮਕੀਆਂ
ਚੱਲ ਤੁਸੀਂ ਐਂ ਕਰੋ,
ਹਿਸਾਬ ਨਾਲ
ਦਿੰਦੇ ਪਿੰਡ ਚ ਆ ਕੇ।
ਇੱਕ
ਗੱਲ ਕਰ,
ਆ ਧਮਕੀਆਂ ਦਿੰਦੇ ਆ ਇਹ।
ਮਿੰਟ, ਸਾਨੂੰ ਵੀ ਸਲਾਹ ਕਰ ਲੈਣ, ਸਾਨੂੰ ਵੀ ਸਲਾਹ ਕਰ ਲੈਣ ਇੱਕ ਮਿੰਟ,
ਚੰਦ ਇਹ ਵੱਧ ਘੱਟ ਬੋਲਦੇ ਬਿਨਾਂ ਗੱਲ ਤੋਂ ਅਸੀਂ।
ਚੱਲ ਕਰ ਲਓ ਕਰ ਲਓ।
ਕੋਈ ਹਿਸਾਬ ਨਾਲ ਗੱਲ
ਇੱਕ ਮਿੰਟ, ਸਾਨੂੰ ਵੀ
ਮੈਂ ਤਾਂ ਮੈਂ ਕਿਹਾ ਬੋਰੀ ਚ ਪਾ ਦਿਆਂਗੇ, ਕਦੇ
ਕਰੀ, ਪਿੰਡ ਦੇ ਐ ਨਾ ਕਹਿਣ ਵੀ ਰਲਾ ਕਰ ਗਏ।
ਐ ਕਿਵੇਂ
ਇੱਕ
ਸਾਨੂੰ ਅੜ ਗਏ।
ਸਿਆਣੇ
ਮਿੰਟ, ਇੱਕ ਮਿੰਟ,
ਹੈਂ,
ਕਰ ਕਰ ਲਓ ਕਰ ਲਓ।
ਸਰ ਸਲਾਹ ਕਰ ਸਕਦੇ ਅਸੀਂ?
ਭੱਜ ਜਾਣਗੇ ਜੀ।
ਸਲਾਹ ਨੂੰ ਭਾਈ
ਓਏ ਨਹੀਂ ਨਹੀਂ,
ਆਏ
ਚੋਦੀ ਮੈਂ
ਇੱਥੇ ਨਹੀਂ, ਇੱਕ ਹੀ ਗੱਲ
ਚੰਦ ਅਸੀਂ ਨਹੀਂ ਜਾਣ ਦਿੰਦੇ,
ਨਹੀਂ ਚੰਦ ਬੰਦੇ ਚੱਲ ਕਰ ਲਓ ਕਰ ਲਓ, ਕੰਨ ਚ ਕਰ ਲੈ ਇੱਥੇ ਕੋਲੇ ਖੜ
ਕਰਨੀ ਅਸੀਂ ਬਸ।
ਇੱਥੇ ਕਰ ਲਓ।
ਚੰਦ ਬਾਹਲੀ ਦੂਰ ਨਹੀਂ ਜਾਣ ਦੇਣਾ।
ਐ ਕਰੀਂ ਡਰਾਈਵਰ, ਜਾਣ ਕੇ ਸਾਹ ਘੁੱਟ ਜੀ ਤੇ ਇਹਨਾਂ ਦੇ ਗਲ ਕਤਲ ਪਾ ਦੇਂਗੇ ਆਪਾਂ।
ਹਾਂ
ਗੱਲ
ਹਾਂ,
ਕੀ ਗੱਲ
ਕਰ ਲਈ।
ਮੈਂ
ਕਰਦੇ ਸੀ?
ਅਸੀਂ ਕਰ ਲਈ।
ਕਿਹਾ ਤੂੰ
ਉਹ ਤਾਂ ਮੈਂ ਆਖਾਂ ਹੁਣ ਦੇਖੀ ਜਾਊ ਭਾਈ, ਜਦੋਂ ਆੜੀ ਗਏ
ਕੀ ਗੱਲ ਕਰੀ?
ਗੱਲ
ਆੜ ਤਾਂ ਗਈ ਹੁਣ ਤਾਂ
ਜੋ ਫੈਸਲਾ ਸੁਣਾਉਣਗੇ।
ਸੁਣ ਮੇਰੀ,
ਕੈ ਮੱਝਾਂ ਖੋਲੀਆਂ।
ਅੜਿਆ ਤਾਂ ਹੈ ਨਹੀਂ ਹਜੇ।
ਬੇਟਾ ਖਹਿੜਾ ਛਡਾਉਣਾ ਗੱਲਾਂ ਦੋ ਨੇ।
ਹਾਂ,
ਦੇਖ ਹੁਣ ਖੈਰ ਸੁੱਖ ਨਾਲ ਭੇਜ ਦਿੰਦੇ ਹਾਂ ਘਰ ਨੂੰ ਤੁਹਾਨੂੰ, ਜਿਵੇਂ ਆਏ ਹੋ ਉਵੇਂ ਜੋ ਕਰ।
ਅੱਛਾ,
ਜੇ ਮਤਲਬ ਵੀ ਸਾਨੂੰ ਅਗਲਾ ਸਾਰਾ ਪਿੰਡ ਆਖੂ ਵੀ ਰੁਪਈਏ ਲੈ ਲਏ ਜਿਹੜੇ ਪੰਜਾਹ ਤੇ ਚੋਰ ਹੋਣਗੇ ਤੇ ਤੜਕੇ ਪੰਚਾਇਤ ਚ ਭਾਈ ਆਉਣਾ ਪਊ ਉੱਥੇ, ਜਿਵੇਂ ਕੋਈ ਫੈਸਲਾ ਹੋ ਕੇ ਨਹੀਂ, ਹਾਂ
ਹਾਂ, ਜਿਵੇਂ ਕੋਈ ਜ਼ਿੰਮੇਵਾਰੀ ਪੰਚਾਇਤ ਲਊ।
ਆਏ ਕਰੀ ਜਾਂਦੇ ਆ ਨਾ।
ਉਵੇਂ ਲਿਖ ਲਿਖਿਆ ਹੋਊਗਾ, ਫੇਰ ਖਹਿੜਾ ਛੁੱਟੂ, ਐਵੇਂ ਨਹੀਂ ਛੁੱਟਦਾ ਹੈ।
ਹਾਂ
ਫਿਰ ਚੰਦਾ ਕਰ ਬਾਈ ਬਣ ਕੇ ਅੱਜ ਦੀ ਰਾਤ ਤੱਕ ਕਟਾ ਕਿੱਧਰ ਜਾਵਾਂਗੇ?
ਚੰਦ ਦਾ ਕੋਈ ਜਾਣ ਪਛਾਣ ਵਾਲੇ ਤਾਂ ਨਹੀਂ ਕਿਤੇ?
ਰਾਤ ਕਟਾਉਣ ਨੂੰ ਭੈਣ ਦੀ ਫੁੱਟੀ ਸਾਡੇ ਗਡੈਲੇ ਮਿਲਦੇ ਆ
ਇਹਦਾ ਨਾ ਨਾ ਇਹਦਾ ਕੰਦ ਦਾ
ਉਹ
ਕਿਰਾਏ ਤੇ।
ਸਾਡੂ ਆ ਮੈਂ ਲੱਗਦਾ।
ਮੰਜਾ ਦੇ ਦੋ, ਰੋਟੀਆਂ
ਐਵੇਂ
ਨਹੀਂ, ਚੰਦ ਤਾਂ
ਦੋ ਦੋ ਯਾਰ।
ਪਿੰਡ ਯਾਰ ਆਪਣੇ ਤੇ ਗੁੱਸੇ
ਸਾਡੂ ਹੈ, ਆਹ ਤਾਂ ਨਹੀਂ
ਸੰਤਾ ਰੋਟੀਆਂ ਵੀ ਨਾ
ਲਾਊ
ਜਾਣ ਪਛਾਣ ਤੇ
ਦਿਓ ਯਾਰ,
ਨਾ
ਸਾਰਾ।
ਮੰਜਾ
ਨਾ ਨਾ,
ਜਿਹੜੇ ਹਿਸਾਬ ਨਾਲ
ਹੀ ਦੇ ਦਿਓ।
ਅਸੀਂ ਅਪਰਾਧੀ ਬੰਦਿਆਂ ਨੂੰ ਕਿਵੇਂ
ਸੈਟਿੰਗ ਕਰੀ ਜਾਂਦੇ ਇਹ।
ਹਾਂ,
ਯਾਰ ਜੇ ਉਹ।
ਝਰਨ ਵਾਲੇ ਜਾਣਦਾ ਤੂੰ ਚੰਗੇ ਭਲੇ।
ਤਾਰ ਮਕੰਦ ਤੇਰੇ ਸਾਡੂ ਦੇ ਕੋਈ ਨਾ ਹੋਣ ਜਾਣ ਪਛਾਣ ਵਾਲੀ ਵੀ ਵਿੱਚ ਰਲਿਆ ਹੋਵੇ ਤੇਰਾ ਸਾਡੂ
ਹੈਂ,
ਰਲਾ ਤਾਂ ਨਹੀਂ ਕੋਈ
ਚੰਦ।
ਨਾ ਯਾਰ,
ਜਿਹੜੇ ਹਿਸਾਬ ਨਾਲ ਬੋਲੀ ਜਾਂਦੇ।
ਇਹ ਕਿਵੇਂ ਜਾਣਦੇ, ਇਹ ਕਿਵੇਂ ਜਾਣਦੇ ਆ?
ਇਹ ਤਾਂ ਕਹਿੰਦਾ ਸਾਡੇ ਪਿੰਡ ਪਿੰਡ ਦੇ ਇਹਨਾਂ ਦੇ
ਫਿਰ ਅਸੀਂ ਅਸੀਂ ਪਿੰਡ ਦੇ ਅਸੀਂ ਪਿੰਡ ਦੇ ਬੰਦੇ ਆ ਯਾਰ, ਅਸੀਂ ਕਿਵੇਂ ਜਾਣਦੇ ਸੀਗੇ?
ਫਿਰ ਇਹਨਾਂ ਨੇ ਪਿੰਡ ਦੇ ਇੱਥੇ ਹੀ ਕਰਨ ਆਏ ਆ ਫਿਰ।
ਇਹ ਤਾਂ ਲਿਪਾਂਗੇ ਚੰਦ।
ਇਹਦਾ ਕੀ ਹੱਕ, ਚੰਦ ਦਾ ਕੀ ਹੱਕ ਬਣਦਾ ਇਹਨਾਂ ਨੂੰ ਭਜਾਉਣ ਦਾ ਫਿਰ?
ਕੀ ਪਤਾ ਲੱਗਦਾ ਬੁੜੀ ਦੀ ਜਨਾਨੀ ਠੋਕਾਂਗੇ ਰਾਤ ਨੂੰ।
ਹਾਂ,
ਤਾਂ ਗੱਲ ਠੀਕ ਆ
ਇੱਕ ਮੈਂ ਹੋਰ ਦੱਸਦਾ
ਮੇਰੀ
ਤੁਹਾਡੀ, ਹਨਾ?
ਆ ਰਲਾ
ਮੈਂ ਕੰਦੋ
ਹੈਂ,
ਕੋਈ ਹੈਗਾ।
ਭੈਣ ਦੇ ਨੇ ਕੋਈ ਕਰਿਆ ਕਰਾਇਆ ਨਾ ਹੋਵੇ, ਕੋਈ ਸਿੱਟਣ ਆਏ ਹੁਣ
ਗੱਲ ਪੱਕੀ ਆ ਤੇਰੀ, ਤੂੰ ਤੂੰ ਨਾ ਟੱਪਾ ਹਨਾ।
ਵੀ ਕੰਮ ਨਾ ਚੱਲੇ ਇਹਨਾਂ ਦਾ ਹਨਾ।
ਕਰਨ ਨੂੰ
ਹਾਂ, ਇਹ ਵੀ ਗੱਲ
ਬਾਪੂ
ਭਾਂ ਦੀ ਬੁੱਧੀ ਅਸੀਂ ਇਲਮ
ਹੋ ਸਕਦੀ ਹੈ।
ਬਾਪੂ ਮੈਂ ਸੁਣਿਆ ਪਤਾ ਕੀ ਕਹਿੰਦੇ?
ਜਾਣਦੇ ਆ।
ਕਹਿੰਦੇ ਇਹਨਾਂ ਦੇ ਘਰੇ ਰਹਿਣ ਨਾਲੇ ਜਨਾਨੀ ਠੋਕਾਂਗੇ ਆਹ ਕਹਿੰਦੇ।
ਦੇਖ ਆਹ ਦੇਖ ਲੈ।
ਉਹ ਨਾ ਨਾ, ਉਹ
ਚੰਦ ਉਹੀ ਗੱਲ ਹੋ ਗਈ ਚੰਦ, ਇਹਦੇ ਠੋਕ ਠੋਕ ਦੇ ਤੰਗਲੀ ਇਹਦੇ।
ਖੜ ਜਾ, ਖੜ ਜਾ ਯਾਰ, ਐ ਕਿਵੇਂ ਕਰੀ ਜਾਂਦੀ?
ਬਸ ਯਾਰ,
ਓਏ ਬਾਤ ਪੈ ਜੂ ਆਪਣੇ ਬੁੜਾ
ਚੰਦ, ਖੜ ਜਾ,
ਉਹ ਬੱਲਾ ਬਣਾਈ ਜਾਂਦਾ
ਆਦਮੀ।
ਇਹਨੂੰ ਦੌਰਾ ਪੈਂਦਾ ਯਾਰ।
ਚੰਦਾ। ਤੂੰ ਆਏ ਕਹਿੰਦਾ ਮੈਂ
ਤੁਸੀਂ ਐਂ ਕਰੋ, ਜਾਓ ਹੁਣ ਪਜਾਮਾ ਜੋ
ਚੰਦ ਯਾਰ ਐਂ ਕਿਵੇਂ ਜਾਣ ਦੇ ਦੇਗੇ ਯਾਰ ਪਿੰਡ ਦੇ?
ਜਿਹਨਾਂ ਨੂੰ ਕੁੱਟਣੇ ਆ ਯਾਰ ਅਸੀਂ।
ਤੜਕੇ ਤੜਕੇ ਪੰਚਾਇਤ ਚ ਸੱਦਾਂਗੇ, ਤੜਕੇ ਧਮਕੀਆਂ ਨੂੰ ਭੈਣ ਦੀ ਫੁੱਦੀ ਝੋੜ।
ਬਾਤ ਨੂੰ ਧਮਕੀਆਂ ਦਿੰਦੇ ਸੀ ਇਹ। ਇੱਧਰ ਹੋ।
ਚੰਦ
ਖੜ ਜਾ ਯਾਰ, ਲੜਾਈ ਪਾਈ ਖੜਾ ਨਾ ਯਾਰ,
ਓ ਭਾਈ
ਬੜਾ
ਮੈਂ ਕਹਿੰਦਾ ਕੌਣ
ਪਰੇ ਛੜਾ ਪਰੇ ਪਰੇ ਹੋ ਜਾ ਚੰਦ, ਚੰਦ
ਖੜ ਜਾ,
ਬੰਦਾ
ਚੰਦ ਓ
ਚਲੋ ਟੰਪਾ ਸਾਡੇ ਬੰਦੇ ਦੇ ਨਹੀਂ ਮਾਰਦਾ ਯਾਰ।
ਚੰਦ ਪਰੇ ਹੋ ਜਾ,
ਭੈੜਾ
ਖੜ ਜਾ ਇੱਥੇ, ਖੜ ਜਾ ਖੜ ਜਾ।
ਭੈੜਾ ਨਾਲੇ ਹੋਰ।
ਓਏ ਭੱਜ ਗਿਆ ਓਏ,
ਓਏ ਇਹਨੂੰ ਫੜ ਯਾਰ, ਭੈਣ ਦੇ
ਚੱਲ ਬਸ ਬਸ,
ਭੱਜ
ਲੰਨ ਦੇ
ਖੜ ਜਾ,
ਗਿਆ ਓਏ, ਓਏ
ਦਾ ਸੱਟ ਨਾ ਮਾਰ ਦੇ ਯਾਰ। ਖੜਤਾ ਜਾ ਚੰਦ, ਭੈਣ ਦੇ ਲੰਨ ਮਾਰਨਗੇ ਯਾਰ। ਓਏ ਮਰੀਰ ਮਾਰ ਦੂੰ ਮੈਂ ਤੈਨੂੰ ਦੱਸਾਂ, ਬੇੜਾ ਹੱਥ ਨਹੀਂ ਆਉਂਦਾ ਹੈ।
ਭੱਜ ਗਿਆ ਓਏ। ਆ ਮੇਰੇ ਤਾਂ ਲੱਤ ਦੁਖਣ ਲੱਗ ਗਈ।
ਕਰਤਾ ਸੀ ਨਾ ਉਹੀ ਕੰਮ। ਉਹ ਸੱਟ ਮਾਰਦਾ ਸੀ ਟੰਬਾ ਗੰਜੂ ਜਿਹਾ।
ਚੰਦ ਤੇਰਾ ਕੋਈ ਰਲਾ ਤਾਂ ਨਹੀਂ ਸੀ?
ਪਾਣੂ ਯਾਰ, ਫੌਜ ਦਾ ਕੰਮ ਗਲਤ ਕਰਦਾ ਤੂੰ ਤਾਂ ਬੰਦੇ ਹੀ ਮਾਰਤੇ ਸੀ ਐਂ।
ਯਾਰ ਤੁਸੀਂ ਛਡਾਈ ਜਾਂਦੇ ਹੋ, ਟੰਬੇ ਮਾਰਨ ਆਉਂਦੇ ਆ ਸਾਡੇ ਬੰਦਿਆਂ
ਬੰਦੇ ਮਾਰਨ ਨੂੰ ਉਹਨੂੰ ਕੀ ਕਹਤਾ ਹਾਲੇ ਤੁਸੀਂ ਛੜਾ ਤੇ ਉਹ
ਸਾਡੇ ਸੱਟ
ਦੇ।
ਤਾਂ ਸਾਡੇ
ਉਹ ਕਾਹਨੂੰ
ਮਾਰਵਾ ਦਿੰਦੇ ਉਹਨਾਂ ਨਾਲ।
ਸੱਟ ਮਾਰ ਜਾਂਦੇ ਆ ਫੇਰ।
ਯਾਰ, ਓਏ ਉਹ ਤਾਂ ਡਰਦੇ ਟੰਬੇ ਖਿੱਚੇ ਨੇ ਵੀ ਸਾਡੇ ਮਾਰ ਦੇਣਾ ਬੰਦੇ, ਉਹ ਡਰ ਗਏ, ਦਹਿਲ ਗਏ। ਤੜਕੇ ਸੱਦ ਲਾਂਗੇ, ਮੈਂ ਛਾਣ ਲਈ ਸਾਡੇ ਪਿੰਡੋਂ ਆ ਮੁੰਡੇ।
ਤੇਰੀ ਜ਼ਿੰਮੇਵਾਰੀ ਹੈ ਚੰਦ, ਹੁਣ
ਮੇਰੀ ਜ਼ਿੰਮੇਵਾਰੀ
ਉਹਨਾਂ ਕੋਲ
ਤੜਕੇ ਹੀ ਸੱਦਣੇ ਆ।
ਆ, ਮੈਂ ਘਰੇ ਲੈ ਚੱਲੂ ਹੈ।
ਕਿਰਚ ਸੀ, ਆ ਮਾਰ ਗਏ। ਕਿਰਚ ਸੀ ਉਹਨਾਂ ਕੋਲ, ਆ ਮਾਰ ਗਏ।
ਫੇਰ ਫੇਰ ਇਹ ਇਹਦਾ ਰਲਾ ਨਾ ਹੋਵੇ, ਮੈਂ ਤੈਨੂੰ ਦੱਸਾਂ ਤੇਰੇ
ਆ ਚੱਕ ਲੈ ਸਾਰੇ ਮਕਾਨ,
ਵਾਹ, ਕਾਹਨੂੰ ਰਲਾ ਯਾਰ,
ਰਿਸ਼ਤੇਦਾਰ ਦਾ।
ਅਸੀਂ ਸੋਨੂੰ ਵਿੱਚ ਰੱਖਾਂਗੇ, ਫੇਰ ਨਾ ਆਖਿਓ।
ਸਾਡੀ ਜ਼ਿੰਮੇਵਾਰੀ ਹੈ ਯਾਰ।
ਇਹਨੂੰ ਮਾੜਾ ਜਿਹਾ ਦੇਖ ਲੈ
ਵੀਹ ਪੱਚੀ ਦਿਨ ਹੋ ਗਏ ਮੇਰੇ ਕੋਲੇ ਰਹਿੰਦੇ ਨੂੰ।
ਮੈਂ ਇਹਦੇ ਕੋਲੇ ਆ ਲੈ,
ਅੱਛਾ,
ਹੋਰ
ਹੋਰ ਕੋਈ ਅੱਜ ਕੱਲ੍ਹ
ਤੇ ਫਿਰ ਤੇਰਾ ਘਰ ਉਹ ਕਿਉਂ ਪੁੱਛਦੇ ਆ?
ਉਹ ਤਾਂ ਕੀ ਪਤਾ ਲੱਗਦਾ ਹੁਣ ਇਹਨੂੰ ਜਾਣਦੇ ਹੋਣਗੇ।
ਉਹ ਸਾਡਾ ਕਿਹੜਾ ਰੌਲਾ, ਕੋਈ ਸਾਡਾ ਰੌਲਾ
ਆ ਜਾ ਬਈ, ਇਹਨਾਂ ਬੁੜਿਆਂ ਨੂੰ
ਮਕਾਨ ਤੇ ਗੱਲ ਤਾਂ ਹੈਗੀ ਹੈ ਵਿੱਚੋਂ, ਗੱਲ ਤਾਂ
ਹੈਂ,
ਆਪਦੀ ਨਿਬੇੜ।
ਸਾਨੂੰ ਤਾਂ ਮਰਵਾਤਾ ਸੀ।
ਹੈਗੀ ਹੈ, ਮੰਨੋ ਚਾਹੇ ਨਾ ਮੰਨੋ।
ਗੱਲ ਤਾਂ ਕੀ
ਕਾਹਨੂੰ।
ਚੰਦ ਵਿੱਚ ਰੱਖਾਂਗੇ ਅਸੀਂ ਤੈਨੂੰ।
ਲੌੜਾ ਹੋਣੀ ਹੈ।
ਓਏ ਵਿੱਚ ਉਹ ਸਾਡੇ ਦਾ ਰੌਲਾ ਹੋਰ ਆ, ਸਾਡੇ ਤਾਂ ਨਾਗਮਣੀ ਦਾ ਬੇਗਨ ਜਾ ਪੈ ਰਿਹਾ, ਇਹ ਭੈਣ ਦੇ ਲੰਨ ਮੁਸ਼ਕਾਂ ਲੈਂਦੇ ਫਿਰਦੇ ਆ ਵੀ ਅਰਬਾਂ ਪਤੀ ਬਣੂ ਚੰਦ।
ਅੱਛਾ ਅੱਛਾ, ਬਿੜਕਾਂ ਲੈਂਦੇ ਆ,
ਇਹ ਤਾਂ ਮੇਰੇ ਮਗਰ ਆਏ ਸੀ ਹੱਡਾਂ ਰੂਡੇ ਕੁੱਤਿਆਂ ਵਾਂਗੂ।
ਫੇਰ ਤਾਂ ਮਰਵਾਤੇ ਸੀ ਐਵੇਂ।
ਮੈਂ ਤਾਂ ਸਮਾਂ ਪਿੰਡੋਂ ਬਾਹਰ ਬੈਠਾ, ਵੀਹ ਦਿਨ ਹੋ ਗਏ ਮਕਾਨ ਦੇ ਕੋਲੇ ਚੌਜੇ ਪਏ ਤੋਂ ਪੁੱਛੋ।
ਅੱਛਾ ਗੇ, ਓਹੋ, ਇਹ ਤਾਂ
ਆ ਸਾਡਾ ਤਾਂ ਆਪ ਦਾ ਹੀ ਲੋਟ ਆਉਂਦਾ ਕੰਮ।
ਸਾਡੇ ਤਾਂ ਦੋ ਬੰਦੇ ਭਗੌੜਾ ਹੋ ਰਹੇ ਨੇ।
ਮੈਂ ਤਾਂ ਤੰਗਲੀ ਵੱਜ ਜਾਣੀ ਸੀ ਉਹਦੇ, ਮਰ ਜਾਂਦਾ ਫੇਰ।
ਉਹ ਤਾਂ ਹੀ ਤਾਂ ਕਹਿੰਦੇ ਸਿਰਾ ਅੱਖ ਚ ਮਾਰਦੇ ਕਤਲ ਪਾਈ ਜਾਂਦਾ, ਫਿਰ ਬਈ ਹੱਥ ਨਹੀਂ ਆਉਂਦਾ।
ਚਲੋ ਗੱਲ ਠੰਡੀ ਪੈ ਗਈ ਚੰਦ।
ਉਹ ਚਲੋ ਗੱਲ
ਹੈਂ, ਆ
ਚਲੋ ਕੋਈ ਨਹੀਂ,
ਨਿਬੜੀ ਤੱਕ
ਜਾਓ ਯਾਰ।
ਤੜਕੇ ਨਿਬੇੜਾਂਗੇ ਫਿਰ, ਦੇਖਦੇ ਆਂ।
ਪੰਚਾਇਤ ਤੂੰ ਵੀ ਪੈ ਜਾ ਫੌਜੀ ਓਏ।
ਤੂੰ ਤਾਂ ਕੀ
ਹੋਰ ਚੱਲਦੇ ਆਂ,
ਹੋਰ ਇਹਨੂੰ ਬਾਚਨੇ ਨੂੰ ਭੇਜ ਯਾਰ, ਇਹ ਵੀ ਫੌਜੀ
ਲਬੜੇ ਲੌੜਾ ਤੇਰੇ।
ਹੋਰ ਚੱਲਦੇ ਆਂ, ਚੱਲਦੇ ਆਂ ਚੱਲ।
ਹਟਦਾ ਨਹੀਂ, ਫੌਜੀ ਦਾ ਸੁਭਾਅ ਭੈੜਾ ਦਾ ਬਾਚਨੇ ਦਾ।
ਹਾਂ, ਦਾਰੂ ਦਾ ਜੱਕਿਆ ਫਿਰ ਮੈਨੂੰ ਲੱਗਦਾ ਯਾਰ।
ਹਾਂ, ਆਹ ਲਾਉਂਦਾ ਤਾਂ ਹੈ ਖਰ ਕੁੱਟ
ਇਹ ਕੀ ਪੀਂਦਾ ਇਸ ਵੇਲੇ?
ਪੀਂਦਾ ਤਾਂ ਤਾਂ ਹੀ ਤਾਂ ਆਪਾਂ ਟਾਲਾ ਬੱਤੀ ਗਏ।
ਭੈਣ ਦੇ ਯਾਰ ਮਾਰ ਦਿੰਦੇ ਕੀ ਬੰਦਾ ਬੰਦੇ ਦਾ ਆਪਣਾ ਟਿਕਦਾ, ਨਾਲੇ ਲੌਂਸ ਮੈਂ ਰੇਡੀਓ ਚ ਬੋਲਿਆ ਬਾਬਾ।
ਨੌ ਆਪਣਾ ਟਿਕਦਾ। ਹਾਂ ਹਾਂ, ਨਾਲੇ ਮੇਘਾ ਅੜਦਾ, ਕਿੰਨੇ ਬੰਦੇ ਅੜਦੇ, ਅਗਲਾ ਆਪਾਂ ਨੂੰ ਪੁੱਛਦਾ।
ਹਾਂ, ਗੱਲ ਸਹੀ ਆ ਤੇਰੀ।
ਹਾਂ, ਇਹ ਚੰਗੇ ਰਹਿ ਗਏ ਜਿਹੜੇ ਨਿਕਲ ਗਏ।
ਹਾਂ, ਇਹ ਜੋ ਹੈਂ,
ਭੈਣ ਦੀ ਲਾਨੇ ਇੱਕ ਗੱਲ ਹਟੇ ਨਹੀਂ ਬੰਦੇ ਪੰਗੇ ਲੈਣੋਂ।
ਹਾਂ, ਆਕੜ ਦੇ ਦੇਖ ਮੂਹਰੋਂ ਬੰਦਾ ਨਿਰਵੈਰੀ ਕਰ ਜੇ।
ਕਿਹੜਾ ਤਾਂ ਮੇਰੀ ਸਲਾਹ, ਹਾਂ ਕਿਹੜਾ ਤਾਂ ਮੇਰੀ ਸਲਾਹ ਬਣੀ ਟੰਬਾ ਬਾਹ ਦਿਆਂ।
ਇਹ ਤਾਂ ਤੇਰੇ ਜਾਣੂ ਸੀ, ਮੈਂ ਦਬੂ ਕੇ ਘਰੇ ਭੁੱਲ ਗਿਆ, ਨਹੀਂ ਤਾਂ ਫਾਕੜਾਂ ਕਰ ਦਿੰਦਾ।
ਆਏ ਤਾਂ ਮੈਨੂੰ ਪਤਾ ਹਟਦਾ ਤਾਂ ਕਦੋਂ ਆ ਤੂੰ।
ਹੈਂ, ਹਾਂ,
ਉਹ ਚੱਲ ਐ ਹੁੰਦਾ ਵੀ ਚੱਲ ਯਾਰ, ਕੋਈ ਕਹਿੰਦੇ ਲੜਾਈ ਨਾਲੋਂ ਚੁੱਪ ਚੰਗੀ, ਜੇ ਡੰਗ ਲੈ ਜੇ ਤਾਂ।
ਚੁੱਪ। ਹਾਂ, ਇਹ ਤਾਂ ਗੱਲ ਠੀਕ ਹੈ ਤੇਰੀ।
ਆਏ ਤਾਂ ਹੁਣ ਆਪਣੇ ਕੋਈ ਤਕੜੇ ਥੋੜੀ ਸੀ, ਉਹ ਮੁੰਡਿਆਂ ਨੂੰ ਕਹਿ ਦਿੰਦੇ ਆਪਾਂ ਚੱਕ ਦਿੰਦੇ ਫੱਟੇ।
ਚੱਕ ਤਾਂ ਦਿੰਦੀ, ਹੁਣ ਲੈ ਗਏ ਸੀ, ਉਹਨੇ ਮਾਰਿਆ ਸੀ ਡਾਂਗ ਗੰਜੂ ਜਿਹੇ ਨੇ, ਮੈਂ ਰੋਕ ਗਿਆ ਬਾਬਾ।
ਹਾਂ, ਉਹ ਰੂਮ ਵਾਂਗੂ ਪਿੰਜ ਲੈਂਦੇ, ਹੱਥ ਛੋੜ ਵਾਲੇ ਆ ਭੈਣ ਦੇ ਯਾਰ ਗੰਜੂ ਜੇ ਹੋਰੀ, ਇਹ ਨਹੀਂ ਹਟਦੇ ਹਨ।
ਹਾਂ ਹਾਂ, ਉਹ ਟ੍ਰਾਇੰਗਲ ਲਈ ਫਿਰਦਾ ਜਾਂ ਨਾ ਟ੍ਰਾਇੰਗਲ ਧਰਤੀ ਸੀ।
ਹਾਂ, ਕੀ ਬਣਦਾ? ਤੰਬਾ ਤਾਂ ਮੇਰੇ ਕੋਲ ਵੀ ਸਖਤ ਸੀ।
ਅੱਜ ਕੱਲ੍ਹ ਸਾਹ ਭੋਰਾ ਭੋਰਾ ਹੈ, ਹਰ ਇੱਕ ਚ ਬਣਦਾ ਕੀ ਹੈ?
ਕੀ ਬਣਦਾ, ਉੱਥੋਂ ਗਰਮੀ ਬੁੰਡ ਚ ਮੁੜਕਾ ਬੜੀ ਜਾਂਦਾ, ਚੱਕਰ ਤਾਂ ਊਂ ਆਈ ਜਾਂਦੇ ਆ।
ਗਰਮੀ, ਹਾਂ ਉਹੀ ਤਾਂ ਗੱਲ ਆ, ਮਾੜੀ ਮੋਟੀ ਵਗ ਜਾਂਦੀ ਹੈ, ਸਾਰੀ ਉਮਰ ਨਹੀਂ ਥਾ ਹੋਣੇ।
ਲੈ ਅੰਦਰ ਕਮਲਿਆ ਮੈਲਾ ਡਿੱਗੀ ਜਾਂਦਾ ਇੱਕ ਡਾਂਗ ਨਾਲ।
ਹਾਂ ਬਸ
ਆ ਛੱਤ ਲਿਜਾਣੇ ਪੈਂਦੇ ਤੇਰੇ ਉਹਦੇ ਦੂ ਦੂਜੇ ਸ਼ੇਰ ਗੱਲੇ ਦੇ ਉਦੋਂ ਦਾ ਇਲਾਜ ਹੀ ਨਹੀਂ।
ਪਹਿਲੀ ਗੱਲ ਤਾਂ ਰਾਹ 'ਚ ਹੀ ਸਾਹ ਛੱਡ ਜਾਂਦੇ ਹਰ
ਹਾਂ, ਬਾਹਰ ਰਾਤੀ ਹੋਏ ਬਾਹਰ ਆ ਗਿਆ ਸੀਗੇ
ਹੈਂ। ਨਾ ਮੈਂ ਤਾਂ ਅੰਦਰੋਂ ਡਾਟਾ ਮੈਨੂੰ ਲੱਗਦਾ ਘਰ ਦੀ ਨੇ।
ਤੇਰੇ ਘਰ ਦੀ ਨੇ ਰਾ।
ਹਾਂ
ਬਾਹਰ ਖੋਲ ਭਾਈ, ਬੇਟਾ ਬਾਹਰ ਖੋਲ ਭਾਈ।
ਭਗਵਾਨ।
ਆ ਜਾ ਆ ਜਾ, ਡੱਕਿਆ ਕਰਾਂ, ਹਿੰਮਤ ਨਾਲ ਤੁਰਿਆ।
ਤੁਰਿਆ ਆਉਣਾ, ਤੁਰਿਆ ਆਉਣਾ।
ਕੰਜਰਾ ਕਿਤੇ ਉਹੀ ਨਾ ਕੰਮ ਕਰਾ ਦੀ।
ਨਾ ਨਾ, ਮੈਂ ਕਹਿੰਦਾ ਘਮਾਉਂਦਾ ਬੈਲੀਆਂ
ਹੋਰ ਹੁਣ ਅੱਜ ਲੱਗੂ ਪਤਾ ਬੈਲੀ ਦਾ ਤਾਂ, ਹੁਣ ਅਸੀਂ ਹੱਥ ਜੁੜ ਗਏ।
ਪੂਰਾ, ਮੈਂ ਕਹਿੰਦਾ ਕਹਿੰਦਾ ਘਮਾਉਂਦਾ।
ਅੱਛਾ,
ਤੇ ਬਾਬਾ ਇਹ ਫਿਰ ਤੈਨੂੰ ਕੀ ਰੌਲਾ ਰੂਲਾ ਕੀ ਆ?
ਉਹ ਰੌਲਾ ਤਾਂ ਸ਼ਰਾਏ ਐ ਆ, ਚੰਦ ਨੇ ਮੇਰੀ ਬੁੰਡ ਲੈਣੀ ਕਰ ਰੱਖੀ, ਪਤਾ ਨਹੀਂ ਕੋਈ ਨਾਗਮਣੀ ਹੈਗੀ ਆ ਕਿ ਨਹੀਂ।
ਹਾਂ,
ਆ ਕੇ ਤੇਰੇ ਕੋਲੇ ਨਾਗਮਣੀ ਐ?
ਅੱਛਾ ਅੱਛਾ, ਇਹ ਰੌਲਾ।
ਹਾਂ, ਆ ਕਿ ਉਹ ਦੇ ਲੈ, ਮੈਂ ਕਿੱਥੋਂ ਦੇ ਦੇਣਾ, ਮੇਰੇ ਕੋਲੇ ਹੈ ਹੀ ਨਹੀਂ। ਮੈਂ ਤਾਂ ਫਿਰ ਭਰਾਵਾ ਇਸ ਕੁੱਤ ਕਲੇ ਦਾ ਮਾਰਾ ਘਰੋਂ ਵਗ ਗਿਆ।
ਅੱਛਾ, ਮੇਰੀ ਸੁਣ ਲੈ ਗੱਲ, ਮੇਰੇ ਤੋਂ ਸੱਟ ਨਾ ਵੱਜੇ ਕਿਸੇ ਦੇ, ਮੈਨੂੰ ਪਹਿਲਾਂ ਦੱਸ ਦੇ।
ਹਾਂ, ਅੱਛਾ, ਨਾ ਸੱਟ ਨਹੀਂ ਮਾਰਨੀ ਆਪਾਂ।
ਕਿਉਂ
ਨਾ ਨਾ ਕੰਜਰਾ, ਸੱਟ ਮਾਰ ਕੇ ਜੇਲ੍ਹ 'ਚ ਫਸ ਜਾਂਗੇ ਉਹੀ।
ਜੇਲ ਜੂਲ ਨਹੀਂ, ਮੈਂ ਤਾਂ ਪੂਰਾ ਆਪਣੇ ਚ ਢੇੜੀਆਂ ਬੰਦਾ ਮਾਰਿਆ ਸੀ, ਮੈਂ ਮਾਰਿਆ ਸੀ।
ਉਹ ਤੂੰ ਮਾਰਿਆ ਸੀ ਪੰਜ ਫੁੱਟ, ਤੁਰਨ ਦੀ ਪਹੁੰਚ ਨਹੀਂ ਤੇਰੇ 'ਚ।
ਤੁਰਨ ਦੀ ਕਿਉਂ ਨਹੀਂ ਪੜਾਕੇ ਪਾ ਦੂ, ਤੂੰ ਬੰਦਾ ਦਿਖਾ।
ਮੇਰੀ ਗੱਲ ਸੁਣ।
ਹੁਣ ਮੇਰੀ ਗੱਲ ਸੁਣ, ਤੈਨੂੰ ਪੱਕੀ ਭਿੜਕ ਉੱਥੇ ਮੈਂ ਬੰਦੇ ਨਾਲ ਆਉਂਦਾ ਨਹੀਂ, ਨਾ ਮੈਂ ਤੈਨੂੰ ਜਾਣਦਾ, ਮੈਂ ਤਾਂ ਐ ਸ਼ੁਕਰ ਕਰ ਤੁਰ ਪਿਆ ਤੇਰੇ ਨਾਲ।
ਹਾਂ, ਅੱਛਾ,
ਹਾਂ, ਦਸ ਬੰਦੇ ਬੈਠੇ ਆ ਮੋਟਰ ਤੇ
ਕਿੱਥੇ, ਕਿਹੜੀ ਮੋਟਰ ਤੇ?
ਇੱਧਰ ਦੇਵ ਕੇ।
ਅੱਛਾ,
ਹਾਂ, ਉੱਥੇ ਬੰਦੇ ਬਿਠਾ ਕੇ ਆਇਆ ਮੈਂ।
ਠੀਕ ਆ, ਵੀ ਕੀ ਮੇਰੇ ਕੁੱਟ ਪੈਣ ਲੱਗੀ ਤਾਂ ਮੰਗ ਰਾਜ।
ਹਾਂ ਹਾਂ, ਪਿੱਛੇ ਬੰਦੇ ਆ ਜਾਣਗੇ ਜੇ ਇੱਧਰ ਵੱਧ ਹੋਈ ਤਾਂ ਪਾਵਰ।
ਠੀਕ ਆ, ਠੀਕ ਆ।
ਹਾਂ, ਚੰਦ ਚੁੰਦਰੀ ਜਿਹੜੇ ਤੂੰ ਕਹਿਣਾ ਕਿ ਹੁਣ ਮਕੰਦ ਤੇ ਚੰਦ ਮੈਨੂੰ ਦੱਸੇ ਸੀ
ਹਾਂ, ਓਏ ਆਹੋ, ਭੈਣ ਦੇ ਲੰਨ ਦੋਨੇ ਆਪਸ ਚ ਮਿਲੇ ਖੜੇ ਆ।
ਤੇ ਇਹਨਾਂ ਦੀ ਤੇ ਹੋਰਾਂ ਨਾਲ ਹੀ ਵਾਹ ਪਏ ਆ, ਡੱਕੇ ਨਾਲ ਕਦੀ ਕਦੀ ਪੈਂਦਾ।
ਅੱਛਾ, ਲੱਗ ਜੂ ਪਤਾ ਹੁਣ ਡੱਕਾ ਅੜਦਾ ਕਿ ਚੰਦ ਅੜਦਾ।
ਹਾਂ ਹਾਂ ਬਾਬਾ, ਗੱਲ ਪੁੱਛਣੀ ਤਾਂ ਚੱਲ ਨਹੀਂ ਚਾਹੀਦੀ, ਮੈਂ ਤੇਰੇ ਤੋਂ ਪੁੱਛਿਆ ਹੀ ਨਾਗਮਣੀ ਦਾ ਕੀ ਰੌਲਾ?
ਆਓ। ਹਾਂ, ਨਾਗਮਣੀ ਤੈਨੂੰ ਦੱਸਿਆ ਤਾਂ ਰੌਲਾ, ਚੰਦ ਕਹਿੰਦਾ ਕਿ ਤੂੰ ਪਿਛਲੇ ਜ਼ਮਾਨੇ ਚ ਕਿ ਨਾਗ ਸੀ, ਤੇਰੇ ਕੋਲ ਨਾਗਮਣੀ ਹੈ। ਉਹਦਾ
ਕੰਜਰ ਦਾ ਦੇਹ ਤੂੰ ਤਾਂ ਨਹੀਂ ਪਲਟਾਉਂਦਾ
ਮੈਂ ਕਾਹਦੀ ਦੇਹ ਪਲਟਾਉਣਾ?
ਲੱਗਦਾ ਮੈਨੂੰ, ਭੈਣ ਦੀ ਲੰਨ ਪੁੱਠਾ ਪੰਗਾ ਲੈ ਲੈ ਬੁੜੇ ਨਾ ਨਾਗ ਨੇੜੇ ਨਾ ਯਾਰ।
ਓਏ ਆ ਜਾ ਜਾ ਕੰਜਰ ਦੇ ਉਹੀ ਓਏ
ਕਿਉਂ ਓਏ
ਉਹ ਭਾਂ ਦੀ ਫੁੱਦੀ ਕਿ ਮੈਂ ਬੰਦੇ ਮਾਰ ਦੂੰ ਫਲਾਣੇ, ਪੈਂਟ ਤਾਂ ਨਹੀਂ ਲਿਬੜ ਗਈ?
ਕਾਂ ਨੂੰ ਪੈਂਟ ਤਾਂ ਇਹ ਨਾਗ ਮੈਨੂੰ ਲੱਗਾ ਤੂੰ ਦੇਹ ਦੂ ਪਲਟਾਉਣਾ ਜਿਹੜੇ ਹਿਸਾਬ ਨਾਲ ਨਾਗ।
ਹਾਂ, ਉਹ ਕਿਹੜੀ ਦੇਹ ਪਲਟਾਉਣਾ, ਉਰੇ ਆ ਯਾਰ ਤੂੰ ਕਿਉਂ।
ਇਹ ਪੁਰਾਣੇ ਬਜ਼ੁਰਗਾਂ ਕੋਲ ਸੁਣੀਆਂ ਮੈਂ ਇਹ।
ਓਏ ਓਏ ਕੰਜਰ ਦੇ, ਉਰੇ ਆ, ਤੈਨੂੰ ਦੱਸਦਾ, ਇੱਥੇ ਬਹਿ ਜਾ। ਓਏ ਡਰਨਾ,
ਉਹ ਕੰਜਰ ਦੇ।
ਓਏ ਕੰਜਰ ਦੇ ਊਂ ਜਰੀ ਜਾਂਦਾ।
ਡਰੀ ਕੀ ਡਰ ਤਾਂ ਲੱਗਦਾ ਹੀ।
ਤੇਰੇ ਵਰਗਾ ਬੰਦਾ ਮੈਂ ਆ।
ਬੰਦਾ ਕੀ ਬੰਦਾ ਹੀ ਨਾਗ ਬ- ਬਣਦਾ ਹੁੰਦਾ।
ਕੋ ਦੇਖਿਆ ਤੂੰ ਕਦੇ ਬਣਦਾ?
ਹਾਂ, ਜਿਹੜੇ ਦੇ ਸਿਰ ਤੇ ਨਾਗਮਣੀ ਹੁੰਦਾ, ਬੰਦਾ ਬੜਾ ਸੱਪ ਹੀ ਬੰਦਾ ਬਣਦਾ।
ਅੱਛਾ, ਮੈਂ ਤਾਂ ਦੇਖਿਆ, ਤੂੰ ਕਿੱਥੋਂ ਦੇਖ ਲਿਆ?
ਹਾਂ, ਮੇਰੀ ਗੱਲ ਸੁਣ, ਇਹ ਤਾਂ ਮੈਂ ਊਂ ਹੀ ਭੱਜਿਆ ਸੀ ਤੇਰੇ ਤੋਂ।
ਹਾਂ। ਅੱਛਾ,
ਡੱਕਾ ਬਦਮਾਸ਼ ਕਹਿੰਦੇ ਆ, ਡੱਕਾ।
ਉਹਦਾ ਹੁਣ ਉੱਥੇ ਹੱਥ ਜੁੜੇ ਤੋਂ ਪਤਾ ਲੱਗੂਗਾ ਵੀ ਡੱਕਾ ਕਹਿੰਦੇ ਆ ਕਿ ਸੱਬਲ ਕਹਿੰਦੇ ਆ।
ਹਾਂ, ਸੱਬਲ ਸੁੱਬਲ ਨਹੀਂ, ਹੋਰ ਨਾਲ ਮੱਥਾ ਪਿਆ, ਬੁੰਡ ਚੋਂ ਫੈਟ ਪਾ ਦੂੰ ਤੇਰੇ ਵੀ।
ਹੂੰ, ਕਿਉਂ ਮੇਰੇ ਕਿਵੇਂ ਟੱਪਾ ਦੇਗਾ?
ਐ ਕਰ ਫਿਰ, ਜੇ ਨਾਗਮਣੀ ਹੈਗੀ ਆ ਤਾਂ ਫਿਰ ਮੈਨੂੰ ਦੇ ਦੇ।
ਹਾਂ, ਲੈਣੀ ਹੈ ਲੈ ਕਰ ਇੱਧਰ ਨੂੰ ਕਰ।
ਹਾਂ, ਐ ਨਹੀਂ ਕਹਿੰਦਾ ਆ ਨਹੀਂ, ਮੈਂ ਬੁੰਡ ਤੇ ਫੈਰ ਮਾਰੂੰ।
ਹੋਰ ਹੋਰ ਤੇ ਫਿਰ ਨਾਗਮਣੀ ਕਿਹੜੀ ਨਾਗਮਣੀ? ਐਸੇ ਕੰਮ ਦਾ ਮਰਦਾ ਮੈਂ ਘਰੋਂ ਗਿਆ ਸੀ
ਦਸ ਬੰਦੇ ਬੈਠੇ ਦੇਵਕੀ ਮੋਟਰ ਤੇ, ਹੁਣ ਸੱਦ ਲੂੰ।
ਫੇਰ। ਓ ਯਾਰ ਤੂੰ ਉਹੀ ਗੱਲ ਮਾਰੀ ਨਾ ਭਕਾਈ, ਡੱਕਿਆ ਨੱਚਦਾ ਬੈਠੇ ਭੈਣ ਦੀ ਫੁੱਦੀ ਦਸ ਬੰਦੇ, ਕੌਣ ਤੇਰੀ ਬੁੰਡ ਮਾਰਦਾ ਹੈ?
ਹਾਂ, ਮੈਂ ਤੈਨੂੰ ਪਹਿਲਾਂ ਦੱਸੀ ਨਾ, ਬੁੰਡ ਦੀ ਗੱਲ ਨਹੀਂ, ਸੱਦਾ ਹੈਂ।
ਹੂੰ, ਸੱਦ ਲੈ ਫਿਰ।
ਮੈਨੂੰ ਆਏ ਆ ਵੀ ਉਹ ਦੋ, ਉਹਨਾਂ ਨੂੰ ਤਾਂ ਮੈਂ ਕੱਲਾ ਸੰਭਾਲ ਲੂੰ, ਮੈਂ ਤਾਂ ਕੱਲਾ ਆਇਆ।
ਹੂੰ,
ਬੰਦੇ ਤਾਂ ਮੈਂ ਸੱਦ ਲਾਂ, ਖਰਚਾ ਪੈ ਜੂ ਤੇਰੇ ਸਿਰ,
ਹਾਂ, ਮੇਰੇ ਸਿਰ ਕਾਹਦਾ ਖਰਚਾ ਪੈ ਜੂ?
ਤੇ ਖਰਚਾ ਤੇਰੇ ਸਿਰ ਹੀ ਪਊ।
ਬੰਦੇ ਤੂੰ ਸਾਡਾ ਖਰਚਾ, ਮੈਂ ਤੈਨੂੰ ਕੱਲੇ ਨੂੰ ਆਖਿਆ, ਮੈਂ ਕੱਲੇ ਦਾ ਖਰਚ।
ਹਾਂ, ਤੂੰ ਤੂੰ ਬੁੰਡ ਤੋਂ ਦਾਮ ਨਹੀਂ ਚੱਲਣੀ, ਇਹੋ ਜਿਹੇ ਬੰਦੇ ਆ। ਹਾਂ, ਡੱਕਾ ਕਹਿੰਦੇ, ਡੱਕੇ ਪਿੱਛੇ ਪਾਵਰ ਪੁੱਛ ਲਈ।
ਅੱਛਾ ਠੀਕ ਹੈ। ਤੇ ਡੱਕਾ ਇੱਥੇ ਬਾਣਾ ਚ ਕਿ ਭੈਣ ਜਿਉਂਦਾ ਫਿਰਦਾ ਇਹ ਪਾਵਰ ਹੈ।
ਹਾਂ, ਡੱਕਾ ਡੱਕਾ ਨਾਮ ਆ ਮੇਰਾ ਖੁਦ ਕਾ।
ਅੱਛਾ ਠੀਕ ਹੈ, ਕੋਈ ਨਹੀਂ ਲੱਗ ਜੂਗਾ ਪਤਾ।
ਹਾਂ, ਖੁਦ ਕਾ ਨਾਮ ਹੈ। ਹਾਂ, ਲੱਗ ਨਹੀਂ, ਮੈਂ ਤੈਨੂੰ ਦੱਸਤਾ।
ਅੱਛਾ ਤੂੰ ਯਾਰ ਜਿਹੜੀ ਕਿਹੜੇ,
ਹਾਂ, ਮੇਰੇ ਨਾਲ ਬਾਹਲਾ ਨਾ ਬੋਲ, ਜਿਹੜੇ ਕੰਮ ਆਇਆ ਉਹ ਕਰਾ ਲਾ।
ਅੱਛਾ ਕੰਮ ਤਾਂ ਫਿਰ ਚੱਲ ਆਪਾਂ ਤਾਂ ਉੱਥੇ ਅਗਲੇ ਤੇ ਬੈਠੇ ਆ, ਉਹ ਪਰਕਾਉਣੇ ਆ।
ਹਾਂ, ਤੇ ਨਾਗਮਣੀ ਦਾ ਕਰਦੀ।
ਕੀ ਕਰਦੇ ਨਾਗਮਣੀ ਦਾ?
ਹੁਣ ਸੱਦ ਨੂੰ ਬੰਦੇ, ਦੱਸ ਦੇ ਜੇ ਹੈਗੀ ਆ ਤਾਂ।
ਲੌੜੇ ਨਾਲ ਬੰਨੀ ਨਾਗਮਣੀ ਯਾਰ, ਉਹੀ ਗੱਲ ਨਾਗਮਣੀ ਦਾ ਕੋਈ ਨਾਗਮਣੀ ਦਾ ਮਰਦਾ ਮੈਂ ਘਰ ਛੱਡ ਕੇ ਬੁੰਡ ਉਹਨਾਂ ਨੇ ਲੈਣੀ ਕਰ ਲਈ ਮੇਰੀ।
ਤੂੰ ਤੈਨੂੰ ਸ਼ੱਕ ਹੈ ਕਿ ਪੂਰਾ ਯਕੀਨ ਹੀ ਆ ਉਹਨਾਂ ਤੇ ਨਾਗਮਣੀ ਦਾ?
ਅੱਗੇ ਨਾ ਕਿੱਥੋਂ ਦੇ ਦੇ ਨਾਗਮਣੀ? ਕਾਹਦਾ? ਓਏ ਇੱਕ ਕਿਹੜੀ? ਓਏ ਉਹ ਕਹਿੰਦੇ ਕਿ ਮੇਰੇ ਕੋਲੇ ਹੈ ਨਾਗਮਣੀ, ਮੈਥੋਂ ਮੈਂ ਕਦੋਂ ਆਖਿਆ ਵੀ ਉਹਨਾਂ ਕੋਲੇ ਹੈ?
ਅੱਛਾ, ਤੂੰ ਕਹਿਣਾ ਉਹਨਾਂ ਕੋਲ ਆ ਤੇ ਤੇਰੇ ਕੋਲ ਆ, ਫਿਰ ਮੈਨੂੰ ਤਾਂ ਤੂੰ ਪਿਛਲੇ ਜਨਮ ਦਾ ਨਾਗ ਨੂਗ ਲੱਗਦਾ, ਦੇਹ ਪਲਟਦਾ ਕੰਜਰ ਦਿਆ।
ਕਾਹਦੀ ਦੇਹ ਪਲਟਦਾ?
ਤੇ ਤੂੰ ਕਹੀ ਨਾ ਤੇਰੇ ਕੋਲ ਆ।
ਓਏ ਆਪਣੋ ਗਿਆ, ਉਹ ਕਹਿੰਦੇ ਆ ਚੰਦ ਹੋ ਰਹੀ ਹੈ ਕਿ ਤੂੰ ਨਾਗ ਸੀ ਪਿਛਲੇ ਜ਼ਮਾਨੇ ਚ, ਕਿ ਤੇਰੇ ਕੋਲੇ ਨਾਗਮਣੀ ਹੈ ਸਾਨੂੰ।
ਅੱਛਾ, ਤੂੰ ਨਾਗ ਸੀ।
ਹਾਂ, ਅਕੇ ਸਾਨੂੰ ਨਾ ਹੈ।
ਅੱਛਾ, ਉਹਨਾਂ ਨੂੰ ਕਿਵੇਂ ਪਤਾ ਲੱਗਾ ਤੂੰ ਨਾਗ ਸੀ ਉਹਨਾਂ ਨੂੰ?
ਚੰਦ ਕਹਿੰਦਾ ਕਿ ਆਪਾਂ ਭਾਈ ਸੀ ਦੋਨੇ।
ਮੈਨੂੰ ਲੱਗਦਾ ਤੇਰਾ ਜਾਬਤਾ ਕਰਨਾ ਪਊ ਮੈਨੂੰ।
ਮੇਰਾ ਕਾਹਦਾ ਜਾਬਤਾ ਕਰਨਾ?
ਦੱਸ ਦੇ।
ਕੀ ਦੱਸਦੇ ਆ? ਆ ਲੌੜੇ ਨਾਲ ਬੰਨੀ ਲੈ, ਖੋਲ ਲੈ, ਪਹਿਲਾਂ ਉਹਨਾਂ ਨੇ ਖੋਲ ਲਈ।
ਮੈਂ ਉਨ- ਮੈਂ ਬੁੰਡ ਤੇ ਮਰੂੰ।
ਬੁੰਡ ਤੇ ਮਰੂ।
ਹਾਂ,
ਤੂੰ ਨਾਗਮਣੀ ਲੈਣਾ ਹੈ ਕਿ ਯਾਰ ਕੰਮ ਕਰਨਾ ਹੈ ਤੂੰ ਮੇਰਾ? ਬੁੰਡ ਚ ਲੈ ਲਾ, ਕਾਂ ਥੁੱਕ ਲਾਈ ਨਾ ਪੈਪ।
ਇਹ ਤਾਂ ਜਾਣੇ ਮਨ ਹੈ, ਇਹਦੇ ਸਿਰ ਤੇ ਤੁਰਿਆ ਫਿਰਦਾ ਡੱਕਾ।
ਹੂੰ, ਅੱਛਾ ਇਹ ਚੱਲਦੀ ਵੀ ਕਿਉਂ ਚੱਕੀ ਫਿਰਦਾ ਫੂਕਣੀ?
ਹਾਂ, ਤੂੰ ਕੰਮ ਕਢਾ, ਕੰਮ ਇੰਨਾ ਟਾਈਮ ਹੈ ਨਹੀਂ, ਬਹੁਤ ਫੋਨ ਆ ਰਿਹਾ ਪਿੱਛੋਂ। ਹਾਂ, ਪਾਵਰਾਂ ਬੋਲਦੀਆਂ ਡੱਕੇ ਪਿੱਛੇ, ਡੱਕੇ ਪਿੱਛੇ ਪਾਵਰਾਂ ਸੁਣ ਲਈ।
ਅੱਛਾ ਚਲ ਆ ਜਾ ਫਿਰ, ਲੱਗ ਜੂ ਪਤਾ। ਮੈਂ ਤਾਂ ਆਪ ਤੇਰੇ ਨਾਲੋਂ ਕਾਹਲਾ ਘਰੇ ਜਾਣਾ। ਐਂ ਕਰੀ, ਫੈਰ ਫੂਰ ਨਾ ਚਲਾਈ।
ਹਾਂ, ਮੇਰੀ ਗੱਲ ਸੁਣ, ਫੈਰ ਨਹੀਂ ਚਲਾਉਂਦਾ, ਮੇਰਾ ਜਾਣੇ ਕੰਮ, ਮੈਂ ਜਾਣਾ, ਮੈਨੂੰ ਬੰਦੇ ਦਿਖਾ ਦੀ, ਜੇ ਨਾਲ ਜਾਏਂਗਾ ਤਾਂ ਦੱਸ।
ਹਾਂ, ਉਹ ਬੰਦੇ ਬੰਦੇ ਦਾ ਦਿਖਾ ਨੂੰ ਆਪਾਂ ਪਰਕਾਉਣੇ ਆ, ਉਹ ਭਜਾਉਣੇ ਆ।
ਅੱਛਾ, ਬੁੰਡ ਪਾੜਨੀ ਆ, ਤੂੰ ਤਿਆਰ ਹੈ?
ਹਾਂ ਸੱਚ, ਮੈਂ ਤਾਂ ਤੇ ਤੋਤੇ ਡਾ ਦੂੰ
ਬਸ ਟੈਨਸ਼ਨ ਨਾ, ਮਾੜੀ ਜਿਹੀ ਸਪੋਰਟ ਹੀ ਹੁੰਦੀ ਆ।
ਨਾ ਪੂਰੀ ਕਰੂੰ।
ਹੈਂ ਬਾਬਾ, ਜੇ ਬੰਦੇ ਦੋਸ਼ੀ ਹੋਏ ਮੇਰੇ ਤੂੰ ਪਾਪ ਨਾ ਕਰਾ ਦੀ,
ਆਓ ਉਹ ਦੋਛੀ ਆ ਕੰਜਰ, ਤਾਂ ਹੀ ਤੈਨੂੰ ਲੈ ਕੇ ਆਇਆ।
ਦੇਖ ਲੈ।
ਮੈਂ ਤਾਂ ਘਰ ਛੱਡੀ ਫਿਰਦਾ ਉਹਨਾਂ ਦਾ ਮਾਰਿਆ ਯਾਰ, ਉਹੀ ਗੱਲ ਹੋ ਗਈ।
ਤੇ ਇੱਕ ਗੱਲ ਹੋਰ ਮੈਂ ਤੈਨੂੰ ਦੱਸਦਾ, ਤੇ ਤੂੰ ਵੀ ਜੇ ਉਹ ਹੋਏ ਸੱਚੇ ਤੇ ਤੂੰ ਵੀ ਆਪਦੀ ਮੈਨੂੰ ਕੋਈ ਅੱਛ ਆਖਰੀ ਇੱਛਾ ਦੱਸ ਦੇ, ਜੇ ਕੋਈ ਤੇਰੇ ਦਿਲ ਦੀ ਤਮੰਨਾ ਸੁੱਖ ਸੁੱਖ ਹੈਗੀ ਆ, ਮੈਨੂੰ ਉਹ ਵੀ ਦੱਸ ਦੇ।
ਹਾਂ ਹਾਂ, ਹਾਂ ਹਾਂ, ਹੈਂ, ਇੱਛਾ ਮੇਰੀ ਕਰ ਦੇਂਗਾ ਪੂਰੀ?
ਉਹ ਵੀ। ਹਾਂ ਪੱਕੀ।
ਪੱਕੀ ਗੱਲ ਹੈ? ਮੈਂ ਤੇਰੀ ਲੈਣੀ ਆ, ਲੈ ਆ ਜਾ ਦੇ ਪਹਿਲਾਂ।
ਪੁੰਡ ਤੇ ਮਰੂੰ ਜੇ ਕਰਤੂਤ ਕਰਦਾ।
ਤੂੰ ਆਪ ਤਾਂ ਆਖਿਆ ਕਿ ਆਖਰੀ ਇੱਛਾ ਪੂਰੀ ਕਰ ਦੂੰ।
ਮੈਂ ਕਹਿੰਦਾ ਵੀ ਜੋ ਦੋਸ਼ੀ ਹੋਏ ਤਾਂ ਤੂੰ ਆਪਦੀ ਹੁਣੀ ਸੁੱਖ ਲਾ ਕੋਈ ਸੁੱਖ, ਤੇ ਮੈਨੂੰ ਦੱਸ ਦੇ ਇੱਛਾ।
ਹਾਂ, ਅੱਛਾ ਅੱਛਾ ਅੱਛਾ, ਇੱਛਾ ਮੈਂ ਤਾਂ ਦੱਸਤੀ ਤੈਨੂੰ, ਜੇ ਪੂਰੀ ਕਰ ਦੇਗਾ।
ਹਾਂ ਕਰ ਦੂੰ ਤੇਰੀ ਜੇ ਹੋਏ ਸੱਚੇ ਦਾ, ਤੈਨੂੰ ਮੈਂ ਦੱਸਦਾ।
ਓਏ ਆ, ਓਏ ਆ ਜਾ, ਐਵੇਂ ਬਾਹਲੀ ਭਕਾਈ ਨਹੀਂ ਮਾਰਦੇ ਹੁੰਦੇ ਯਾਰ।
ਹਾਂ ਦੇਵ ਕੇ ਸੱਦਣੇ ਹੀ ਪੈਣਗੇ ਮਾਂ ਦੀ ਚੋਦੀ।
ਤੂੰ ਤਾਂ ਡੱਕਿਆ ਉਹੀ ਗੱਲ ਮੇਰੇ ਨਾਲ ਹੀ ਜਦਣ ਲੱਗ ਗਿਆ।
ਮੈਂ ਤਾਂ ਜਿੱਦਾਂ ਆਮ ਬੰਦੇ ਨਾਲ ਤੁਰਦਾ ਨਹੀਂ, ਮੈਨੂੰ ਪਿੱਛੋਂ ਫੋਨ ਕਰਾਏ ਵੀ ਬੰਤ ਨਾਲ ਜਾਣਾ।
ਹਾਂ, ਤੇ ਹੋਰ ਕੰਜਰਾ ਕੋਈ ਮਾੜੀ ਮੋਟੀ ਚੀਜ਼ ਆ ਬੰਤ ਬਾ ਓਏ ਤੇਰੇ।
ਹਾਂ ਤੇ ਡੱਕੇ ਬਾਰੇ ਵੀ ਪੁੱਛ ਲਈ।
ਹਾਂ, ਆਏ ਤਾਂ ਮੈਨੂੰ ਖਰ ਮੈਂ ਜਾਣਦਾ, ਤੇਰਾ ਨਾਂ ਸੁਣਿਆ ਸੀ ਤਾਂ ਹੀ ਕੰਜਰਾ ਤੈਨੂੰ ਸੱਦਿਆ।
ਹਾਂ ਹਾਂ ਮੇਰੀ ਗੱਲ ਸੁਣ ਬੰਤ, ਆਮ ਬੰਦੇ ਨਾਲ ਮੈਂ ਆਉਂਦਾ ਨਹੀਂ, ਤੈਨੂੰ ਪਤਾ ਨਾ।
ਹੂੰ, ਹਾਂ ਹਾਂ, ਆ ਮੰਨਣ ਦਾ ਮੈਂ ਵੀ ਨਹੀਂ ਬੁਲਾਉਂਦਾ।
ਇੱਕ ਬਾਬਾ ਮੈਂ ਤੈਨੂੰ ਗੱਲ ਦੱਸਾਂ, ਸਾਡੇ ਪਿੰਡ ਸੀ ਰੌਲਾ ਹੈ ਬੰਤ, ਸਾਡੇ ਪਿੰਡ ਸੀ ਰੌਲਾ ਕੁੜੀ ਦਾ, ਜ਼ਮੀਨ ਦਾ ਸੀ ਤਗੜਾ।
ਹਾਂ, ਅੱਛਾ, ਹਾਂ ਹਾਂ, ਅੱਛਾ ਅੱਛਾ, ਜ਼ਮੀਨ ਦਾ ਰੌਲਾ ਸੀ।
ਹਾਂ ਤੇ ਮੈਨੂੰ ਸੱਦਿਆ ਉਹਨਾਂ ਨੇ, ਤੇ ਕੁੜੀ ਦਾ ਰੌਲਾ ਸੀ ਤੇ ਸਾਡੇ ਪਿੰਡ,
ਅੱਛਾ, ਕੀ ਕੰਜਰੇ ਤੂੰ ਛੁੱਟ ਕਦੇ ਕੁੜੀ ਦਾ ਕਦੇ ਕਿ ਜ਼ਮੀਨ ਦਾ।
ਮੈਂ ਤੈਨੂੰ ਉਹੀ ਦੱਸਦਾ, ਕੁੜੀ ਦੀ ਜ਼ਮੀਨ ਜਮੂਨ ਦੱਬੀ ਸੀ।
ਹਾਂ ਹਾਂ, ਇਹ ਕਹੇਗਾ ਵੀ ਬਾਹਣ ਦਾ ਰੌਲਾ ਸੀ।
ਬਾਣ ਦਾ ਮੁੱਕ ਦੀ ਗੱਲ ਆਏ ਆ ਵੀ ਜਿਹੜੀ ਕੁੜੀ ਸੀ, ਕੁੜੀ ਦੇ ਘਰ ਵਾਲਾ ਮਰ ਗਿਆ, ਕੁੜੀ ਨੂੰ ਹਿੱਸਾ ਆਉਂਦਾ ਸੀ, ਸਹੁਰੇ ਦੱਬਦੇ ਸੀ।
ਹਾਂ ਹਾਂ,
ਮੈਂ ਤੈਨੂੰ ਮੁੱਕ ਦੀ ਗੱਲ ਦੱਸਦਾ ਹੈ।
ਠੀਕ ਠੀਕ ਆ ਠੀਕ ਆ, ਤੂੰ ਮਦਦ ਤੇ ਗਿਆ ਸੀ।
ਹਾਂ ਪਿੰਡੋਂ ਵੀ ਟਰੈਕ ਟਰੂਟ ਬਹੁਤ ਗਏ ਉਹਨਾਂ ਦੇ, ਪੂਰਾ ਵੀ ਐ ਡੱਕਾ ਬਦਮਾਸ਼ ਆਊਗਾ ਉਹਨਾਂ ਨੇ ਆਏ ਹੈ।
ਅੱਛਾ ਅੱਛਾ
ਤੇ ਇਹਦੀ ਭੈਣ ਦੀ ਲੰਨ ਇਹਨਾਂ ਦੀ। ਤੇ ਮੈਂ ਜਦੋਂ ਗਿਆ ਮੈਂ ਕੱਢਿਆ ਫੈਰ ਭਰਾਵਾ, ਉਹਨਾਂ ਚੋਂ ਤਿੰਨ ਮਰ ਗਏ।
ਅੱਛਾ, ਤਿੰਨ ਮਾਰ ਤੇ ਇੱਕ ਫੇਰ ਨਾਲ।
ਹਾਂ ਇੱਕ ਭੱਜ ਗਿਆ, ਚਾਰ ਸੀਗੇ, ਠੀਕ ਆ, ਤਿੰਨ ਗਏ ਮਾਰੇ ਦੀ ਭੈਣ ਦੇ ਲੰਨ, ਉਹ ਸੀਗੇ ਬੇਦੋਸ਼ੇ।
ਅੱਛਾ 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 ਅੱਛਾ
ਤੇ ਕੀ ਦੱਸਾਂ ਮੈਂ ਉਦੋਂ ਤੱਕ ਨਾ ਮੈਂ
ਅੱਛਾ। ਓਏ ਆ ਲੰਨਾ ਤੇਰੇ ਕੋਲੇ ਮਾਰ ਤੇ ਭੈਣ ਦੀ ਫੁੱਦੀ ਤੂੰ ਕਰਨਾ।
ਕਾਹਨੂੰ। ਉਦੋਂ ਬਾਅਦ ਮੈਂ ਸੁੱਖੀ ਟਾਣਾ ਦੱਸਦੀ ਸੁੱਖ ਮੈਨੂੰ ਹੁੰਦੀ ਸੀ ਵੀਹ ਸਾਲੀ, ਠੀਕ ਹੈ।
ਹੂੰ, ਅੱਛਾ ਅੱਛਾ
ਉਦੋਂ ਬਾਅਦ ਹੁੰਦੀ ਮੈਨੂੰ ਵੀਹ ਸਾਲੀ, ਮੈਂ ਸੁੱਖ ਸੁੱਖੀ ਤੇ ਪ੍ਰਮਾਤਮਾ ਨੇ ਮੇਰੀ ਇਹੋ ਜਿਹੀ ਬਾਂਹ ਫੜੀ, ਮੈਂ ਥਾਣੇ ਨਹੀਂ ਗਿਆ। ਹਾਂ
ਅੱਛਾ, ਜੇ ਫਾਇਰ ਚਲਾਈ ਹੋਈ ਤਾਂ ਫੇਰ ਹੀ ਜਾਏਗਾ ਥਾਣੇ, ਭੈਣ ਦੀ ਫੁੱਦੀ ਤੈਨੂੰ ਲਿਜਾਣਾ ਥਾਣੇ।
ਬੰਤ ਯਾਰ ਉਹੀ ਗੱਲ ਯਾਰ, ਸੱਚੀ ਗੱਲ ਹੈ ਇਹ।
ਅੱਛਾ, ਹਾਂ ਹਾਂ, ਇਹ ਤਾਂ ਮੈਂ ਸੁਣੀ ਆ ਗੱਲ।
ਹਾਂ ਆ ਬੰਦੇ ਨੂੰ ਦੱਸਦਾ ਨਹੀਂ ਦਿਲ ਦੀ ਗੱਲ।
ਹਾਂ,
ਤੇਰੀ ਸਹੁੰ ਯਾਰ, ਉਹ ਗੱਲ ਨੂੰ ਚੇਤਾ ਕਰਕੇ ਨਾ ਮੈਨੂੰ ਅੱਜ ਵੀ ਰੋਣਾ ਆਉਂਦਾ ਜੀ ਭੈਣ ਦਾ।
ਅੱਛਾ, ਐਂ ਤਾਂ ਖਰ ਹੁੰਦੇ ਆ ਬੰਦੇ ਤੋਂ ਗਲਤੀ ਹੋ ਜਾਏ ਫਿਰ ਬੰਦਾ ਪਛਤਾਉਂਦਾ ਤਾਂ ਹੈ ਹੀ।
ਪਛਤਾਉਂਦਾ ਹੀ ਹੈ, ਬੇਦੋਸ਼ੇ ਮਰ ਗਏ।
ਹਾਂ
ਬੰਤ
ਕੰਜਰਿਆ ਆ ਪਏ ਉਹ ਮੰਜੇ ਤੇ।
ਕੰਜਰ ਦਾ ਖੜਾ ਜਿਹਾ ਕੀ ਕਰੀ ਖੜਾ, ਮੈਂ ਤਾਂ ਬੰਦੂਕ ਲਾਈ ਹੋਈ ਹੈ।
ਹਾਂ, ਇਹਨਾਂ ਕੋਲੇ ਬੰਦੂਕ ਕਿੱਥੋਂ ਆ ਗਈ? ਉਹ ਨਹੀਂ ਨਹੀਂ, ਉਹ ਗੋਡਾ ਖੜੀ ਕਰ।
ਬੰਦੂਕ ਆ ਖੜਕਦੀ ਆ।
ਹੈਂ, ਕਿਤੇ ਕਿੱਧਰੋਂ ਲਿਆਏ?
ਹਾਂ
ਆਇਆ ਐ ਕਰ,
ਭੈਣ ਦਾ ਲੰਨਾ, ਮੇਰਾ ਊਂ ਨਾ ਖੋਪੜ ਖਲਵਾ ਦੀਏ ਨਾ ਤੂੰ, ਮੇਰਾ ਪੰਜ ਲੱਖ ਵਾਲਾ ਬੀਮੇ ਵਾਲਾ ਕਾਰਡ ਵੀ ਨਹੀਂ ਬਣਾ, ਪੀਜੀਆਈ ਚ ਮਿਲ ਲਿਆ ਕੀ ਨਾ
ਉਹਨਾਂ ਕੋਲੇ ਖੋਪੜ ਖੋਲਣ ਨੂੰ ਕੀ ਭਾਂ ਦਾ ਲੰਨਾ ਹੀ ਹੱਗੀ ਜਾਂਦਾ।
ਹੋਲੇ
ਆਇਆ ਤੈਨੂੰ ਮੂੰਹ ਦਿਖਾਉਣਾ ਕੋਲੋਂ,
ਹੈਂ, ਬੇਦੋਸ਼ਾ ਨਾ ਮਰਵਾ ਦੀ।
ਉਹੀ ਤਾਂ ਤੈਨੂੰ ਕਹਿਣਾ।
ਹੈਂ
ਇਹ ਚੰਦ ਹੈ।
ਇਹ ਆ
ਹਾਂ,
ਛੋਟੀ ਜਾਂਦੀ ਦੀਦੀ।
ਉਹ ਉਸ ਮਕਾਨ ਦਾ, ਉਧਰਲਾ ਮਕਾਨ ਦਾ।
ਹੂੰ
ਉਹ ਉਹ ਕੰਜਰ ਜਿਹਾ ਫਾਇਰ ਨਾ ਚਲਾ ਦੀ।
ਨੀ ਮਾਂ ਦੀ ਲੰਨ ਕਰਾ ਰਾਮ ਦਾ ਲਾਵਣਾ
ਕੰਜਰ ਦਾ ਰੱਬ ਲੱਗਦੀ ਹੈ ਮੈਨੂੰ ਤਾਂ। ਇਹ ਸਾਡੇ ਵਾਲਾ ਚਾਂਦੀਆ ਭਾਂ ਦਾ ਲੰਨ ਕਿੱਧਰੋਂ ਲਿਆ ਹੈ?
ਆ ਦੇਖ ਮੇਰੇ ਵਾਲੇ ਨਾਲ ਦੀ ਆ। ਚੱਲ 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 ਪਰਾਂ ਦੀ ਚੱਲ।
ਹੈਂ? ਕਿੱਧਰ ਚੱਲ ਗਏ?
ਚੰਦ ਹੈ ਇਹ,
ਪਰਾਂ ਦੀ। ਹਾਂ, ਇਹ ਚੰਦ ਹੈ, ਇੱਧਰਲਾ ਮਕਾਨ ਹੈ।
ਇਹ ਵਾਲਾ ਮਕਾਨ, ਇਹ ਵਾਲਾ ਮਕਾਨ ਦਾ ਇਹ ਚੰਦ ਆ।
ਦੇਖ ਲੈ ਚੰਗੀ ਤਰ੍ਹਾਂ ਹੁਣ। ਹਾਂ ਹਾਂ, ਮੈਂ ਤਾਂ ਅੱਛਾ
ਤੂੰ ਬੰਤ ਆ ਤੇ ਮੈਂ ਡੱਕਾ, ਤੇ ਆਪਣੀ ਬੁੰਡ ਚ ਵੜੂ ਡੱਕਾ, ਮੈਨੂੰ ਪਤਾ ਲੱਗ ਗਿਆ।
ਤੇਰੀ ਬੜੂ, ਮੇਰੇ ਤਾਂ ਕਿਵੇਂ ਬੜੂ?
ਹਾਂ ਚਲਾ ਦਾ ਚਲਾ ਦਾ
ਕੰਜਰ ਦਾ ਰੱਬ ਹੈ। ਕੰਜਰ ਦਾ ਨਾ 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 ਫਾਇਰ ਨਹੀਂ ਮਾ
ਹੈ। ਉੱਠ ਕੇ ਤੇਰੀ ਭੈਣ ਦੇ ਲੰਨ ਮਰਵਾ ਦੇ ਓਏ।
ਮੈਂ ਕੋ ਭੱਜੀ ਨਾ ਭਾਂ ਦਾ ਲੰਨਾ
ਕੰਧ
ਮਰਵਾ ਤੇ ਸੀ।
ਉਹ ਬੁੰਡ ਪਾਟ
ਹਾਂ ਭਾਈ, ਉਹ ਸੜਕੋਂ ਸਦੀ ਕੀ ਹੁੰਦੀ ਹੈ ਜਦ ਹੁਣ ਪਿੰਡ ਲੜਾਈ ਹੋ ਗਈ, ਕੰਨ ਚ ਬਾਜ ਦੀ ਬੰਦੇ ਨੇ
ਬਾਹਰ ਚੱਲਦੀ ਆ ਪਾ।
ਪਾ ਕਰਕੇ ਆ।
ਹਾਂ, ਕੰਨ ਵੱਜਦੇ ਆ।
ਇਹ ਵੀ ਗੱਲ ਠੀਕ ਆ।
ਪਾਏਗਾ ਕਿ ਕਿ ਨੀਂਦ ਚ ਬੋਲੀ ਜਾਂਦਾ।
ਚੱਲ ਇੱਥੇ ਚਲਾ ਦਾ ਚਲਾ ਦਾ
ਮੈਂ ਕੱਲ ਨੂੰ ਯਾਰ ਡਰਾਉਂ ਕੀ ਉਹ ਗੱਲਾਂ ਨਾ ਕਿ
ਕਟਰਾ
ਇਹਦਾ ਇੱਥੋਂ ਭਜਾਉਣ
ਬੰਤ ਤੂੰ ਹੀ ਕਰ ਹੀਲਾ ਕਰਾ ਤੇਰਾ ਤੂੰ ਲੜਾਈ ਲੈਣਾ ਦੀ ਮਾਂ ਦੀ ਕੁੱਤੀ ਦਾ ਕੀ ਕਹਿੰਦਾ ਉਹ ਤੂੰ ਤੇਰੀ ਭੈਣ ਦੇ ਲੰਨ ਕਰ ਲਈ ਸਿੱਧੀ,
ਭਜਾਉਣ ਹੈ। ਉਹ ਉਹ ਤਾਂ ਊਂ ਪਾਸਾ ਲੈਂਦਾ ਕੰਜਰ ਦਾ, ਊਂ ਡਰਾਈ ਜਾਂਦਾ ਹੈ।
ਕਰ ਸਿੱਧੀ ਕਰ ਲਈ ਸਿੱਧੀ।
ਉਹਨੂੰ ਛੁੰਛਣ ਦਾ ਪਤਾ
ਉਹ ਦੇਖ ਸਿੱਧੀ ਉਰਾਂ ਨੂੰ ਆ ਗਈ। ਤੇਰੀ ਭੈਣ ਦੀ ਲੰਨ ਮਰਵਾ ਤੇ ਬੰਤ ਓਏ।
ਓਏ, ਕਿਉਂ ਰੌਲਾ ਪਾਈ ਜਾਂਦਾ ਕੰਜਰ ਦਾ?
ਉਹਦੇ ਕਰ ਲੈ ਭੈਣ ਦਾ ਲੰਨਾ ਮਰਵਾ ਤੇ। ਅੱਜ ਤਾਂ ਓਏ ਆਖਰੀ ਦਿਨ ਸੀਗਾ ਓਏ।
ਭਾਈ
ਮੈਂ ਤਾਂ ਭੈਣ ਦੀ ਲੰਨ ਓਏ। ਮੇਰੀ ਗੱਲ ਇੱਕ ਹੋਰ ਸੁਣ ਲੈ, ਤੂੰ ਤਾਂ ਮੈਨੂੰ ਪੰਜ ਹਜ਼ਾਰ ਚ ਲਿਆਇਆ, ਮੇਰਾ ਤਾਂ ਪੰਜ ਲੱਖ ਵਾਲਾ ਕਾਰਡ ਵੀ ਨਹੀਂ ਬਣਿਆ।
ਹੂੰ ਅੱਛਾ, ਉਹ ਇੱਥੇ ਬੁੰਡ ਦੇਣ ਆਇਆ ਸੀ ਰੋਜ਼, ਕਾਰਡ ਹੀ ਹੈ ਨਹੀਂ।
ਬੁੰਡ ਕੀ ਤੇਰੀਆਂ ਸਿਫਾਰਸ਼ਾਂ ਤੇ ਆਇਆ ਓਏ।
ਓਏ।